INDOZ TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ INDOZ Prime. ਮੈਂ ਦਲਜੀਤ ਸਿੰਘ ਬ੍ਰਿਸਬੇਨ ਦੇ ਸਟੂਡੀਓ ਤੋਂ ਲੈ ਕੇ ਆਇਆ ਇਹ ਪ੍ਰੋਗਰਾਮ ਤੇ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਮੇਰਾ ਸਾਥ ਨਿਭਾਉਣਗੇ ਮਾਣਯੋਗ ਹਰਜੀਤ ਲਸਾੜਾ ਜੀ, ਜਿਹੜੇ ਕਿ ਬ੍ਰਿਸਬੇਨ ਤੋਂ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਲਸਾੜਾ ਸਾਹਿਬ।
ਸਤਿ ਸ਼੍ਰੀ ਅਕਾਲ ਦਲਜੀਤ ਜੀ।
ਜੀ, ਤੇ ਲਸਾੜਾ ਸਾਹਿਬ ਤੇ ਦਰਸ਼ਕਾਂ ਨਾਲ ਵੀ ਇਹ ਸਾਂਝ ਪਾਉਂਦੇ ਚੱਲੀਏ ਕਿ ਕੁਛ ਜਿਹੜੀਆਂ ਪੋਲੀਟੀਕਲ ਗੱਲਾਂ ਅੱਜ ਆਪਾਂ ਇਸ਼ੂਜ਼ ਜਿਹੜੇ ਚੱਕਣੇ ਆ, ਖਾਸ ਤੌਰ ਤੇ ਭਾਰਤ ਤੇ ਪੰਜਾਬ ਦੇ ਸੰਦਰਭ ਦੇ ਵਿੱਚ। ਸਭ ਤੋਂ ਪਹਿਲਾਂ ਜਿਹੜਾ ਮੁੱਦਾ ਬੜਾ ਭਖਿਆ ਹੋਇਆ ਆ ਉਹ ਵਨ ਵੋਟ ਵਨ ਨੇਸ਼ਨ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਉਹਦੇ ਬਾਰੇ, ਉਹਦੇ ਬਿੱਲ ਲਿਆਉਣ ਦੀ ਤਿਆਰੀ ਦੇ ਵਿੱਚ ਆ ਸਰਕਾਰ ਤੇ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸੁਨੀਲ ਜਾਖੜ ਸਾਹਿਬ ਜਿਹੜੇ ਕਿ ਭਾਜਪਾ ਦੇ ਪ੍ਰੈਜ਼ੀਡੈਂਟ ਹੈਗੇ ਆ, ਥੋੜ੍ਹਾ ਜਿਹਾ ਲੱਗਦਾ ਵੀ ਗੁੱਸੇ ਆ, ਕੁਛ ਦਿਨਾਂ ਤੋਂ ਗਾਇਬ ਵੀ ਹੈਗੇ ਆ, ਤੇ ਇਹ ਵੀ ਇੱਕ ਕਿਹਾ ਜਾ ਰਿਹਾ ਕਿ ਉਹਨਾਂ ਨੇ ਰਿਜ਼ਾਈਨ ਜਿਹੜਾ ਆ ਕਰ ਦਿੱਤਾ ਆ, ਉਹਦੇ 'ਤੇ ਵੀ ਆਪਾਂ ਗੱਲਬਾਤ ਕਰਨੀ ਆ। ਤੇ ਬੀਬੀ ਜਗੀਰ ਕੌਰ ਨੂੰ ਵੀ ਸੱਦਿਆ ਗਿਆ ਆ ਅਕਾਲ ਤਖਤ ਦੇ ਉੱਤੇ, ਤੇ ਉਹਨਾਂ ਉੱਤੇ ਵੀ ਕੁਛ ਕਿਹਾ ਗਿਆ ਕਿ ਸਪਸ਼ਟੀਕਰਨ ਮੰਗਿਆ ਗਿਆ ਉਹਨਾਂ ਦਾ, ਤੇ ਖਾਸ ਤੌਰ 'ਤੇ ਉਹਨਾਂ ਦੀ ਜਿਹੜੀ ਬੇਟੀ ਆ ਉਹਨਾਂ ਦੀ ਮੌਤ ਦੇ ਸੰਦਰਭ ਦੇ ਵਿੱਚ। ਪਰ ਇਹ ਗੱਲਾਂ ਕਰਨ ਤੋਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਜਾਂਦੇ ਹਾਂ ਕਿ 1997 ਦੇ IAS ਅਧਿਕਾਰੀ ਨੇ ਕ੍ਰਿਸ਼ਨ ਕੁਮਾਰ। ਕ੍ਰਿਸ਼ਨ ਕੁਮਾਰ ਜੀ ਜਿਹੜੇ ਹੈਗੇ ਨੇ ਕਾਫੀ ਮਸ਼ਹੂਰ ਰਹੇ ਨੇ ਜਦੋਂ ਨਵਾਂ ਸ਼ਹਿਰ ਦੇ ਡਿਪਟੀ ਕਮਿਸ਼ਨਰ ਹੁੰਦੇ ਸੀ ਤੇ ਉਸ ਵੇਲੇ ਪੂਰੇ ਕਹਿ ਲਓ ਕਿ ਇੰਡੀਆ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਆ ਛਾਇਆ ਹੋਇਆ ਸੀ। ਤੇ ਤੁਸੀਂ ਆਮਿਰ ਖਾਨ ਦਾ ਸ਼ੋਅ ਵੀ ਦੇਖਿਆ ਹੋਵੇਗਾ, ਉਹਦੇ ਵਿੱਚ ਜਦੋਂ ਬੱਚੀਆਂ ਬਚਾਉਣ ਦੇ ਲਈ ਮੁਹਿੰਮ ਜਿਹੜੀ ਆ ਚਲਾਈ ਗਈ, ਉਹਦੇ ਵਿੱਚ ਵੀ ਅਹਿਮ ਭੂਮਿਕਾ ਜਿਹੜੀ ਆ ਕ੍ਰਿਸ਼ਨ ਕੁਮਾਰ ਨੇ ਨਿਭਾਈ ਆ। ਉਸ ਤੋਂ ਬਾਅਦ ਕ੍ਰਿਸ਼ਨ ਕੁਮਾਰ ਹੁਣੀ ਫੇਰ ਖਬਰਾਂ ਦੇ ਵਿੱਚ ਆਏ ਜਦੋਂ ਉਹ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਗਏ ਆ ਤੇ ਉੱਥੇ ਜਾ ਕੇ ਇਹ ਵੀ ਕਿਹਾ ਗਿਆ ਕਿ ਮਾਸਟਰ ਜਿਹੜੇ ਆ ਕਾਫੀ ਤੰਗ ਕੀਤੇ ਉਹਨਾਂ ਨੇ। ਤੇ ਅੱਜ ਕੱਲ੍ਹ ਜਿਹੜੇ ਉਹ ਪ੍ਰਿੰਸੀਪਲ ਸੈਕਟਰੀ ਹੈਗੇ ਆ ਵਾਟਰ ਰਿਸੋਰਸਸ ਦੇ, ਪਰ ਨਾਲੇ ਉਹਨਾਂ ਨੂੰ ਐਡੀਸ਼ਨਲ ਚਾਰਜ ਦਿੱਤਾ ਗਿਆ ਸੀ ਫਾਈਨੈਂਸ ਕਮਿਸ਼ਨਰ ਇਨ ਟੈਕਸੇਸ਼ਨ, ਤੇ ਉਹਦੇ ਵਿੱਚ ਦੀ ਕਾਰਗੁਜ਼ਾਰੀ ਲਸਾੜਾ ਸਾਹਿਬ ਕਿੱਦਾਂ ਦੀ ਰਹੀ ਆ ਕ੍ਰਿਸ਼ਨ ਕੁਮਾਰ ਹੋਣਾ ਦੀ?
ਬਿਲਕੁਲ ਦਲਜੀਤ ਜੀ, ਇਸ ਟਾਈਮ ਜਿਹੜੀ ਸੁਰਖੀਆਂ 'ਚ ਖਬਰ ਹੈ, ਜੇ ਪੰਜਾਬ ਦੀ ਆਪਾਂ ਗੱਲ ਕਰੀਏ ਕੋਈ ਸ਼ੱਕ ਨਹੀਂ ਕਿ ਜਾਖੜ ਦਾ ਮੁੱਦਾ ਗਰਮਾਇਆ ਹੋਇਆ, ਉੱਧਰ ਬੀਬੀ ਜਗੀਰ ਕੌਰ ਨੂੰ ਨੋਟਿਸ ਗਿਆ, ਉਹ ਵੀ ਮੁੱਦਾ ਕਹਿ ਲਓ ਕਿ ਬਖੂਬੀ ਗਰਮਾਇਆ ਹੋਇਆ।
ਜੀ,
ਲੇਕਿਨ ਜਿਹੜੀ ਇਹ ਇੱਕ ਤਾਜ਼ਾ ਅਪਡੇਟ ਹੋਈ ਆ ਕਿ ਕ੍ਰਿਸ਼ਨ ਕੁਮਾਰ ਜਿਨ੍ਹਾਂ ਨੂੰ ਵਿੱਤ ਕਮਿਸ਼ਨਰ ਪੰਜਾਬ ਦੇ ਟੈਕਸੇਸ਼ਨ ਦਾ ਬਣਾ ਦਿੱਤਾ ਗਿਆ ਆ, ਇਹ ਇੱਕ ਬਹੁਤ ਵੱਡੀ ਆਪਾਂ ਪਹਿਲ ਕਦਮੀ ਮੰਨ ਸਕਦੇ ਹਾਂ। ਇਹਦੇ ਚੰਗੇ ਰਿਜ਼ਲਟ ਵੀ ਆ ਸਕਦੇ ਆ ਤੇ ਹੋ ਸਕਦਾ ਕਿ ਜਿੱਦਾਂ ਬਾਕੀ ਫਿਰ ਅਫਸਰਸ਼ਾਹੀ ਨੁੱਕਰਸ਼ਾਹੀ ਲੱਗ ਜਾਂਦੀ, ਨੁੱਕਰੇ ਲੱਗ ਜਾਂਦੀ ਆ, ਕਿਤੇ ਇਹ ਵੀ ਥੋੜ੍ਹੇ ਦਿਨ ਰਹਿਣ ਤੋਂ ਬਾਅਦ ਕਿਤੇ ਇਹਨਾਂ ਨੂੰ ਵੀ ਇਹ ਨਾ ਕਹਿ ਦਿੱਤਾ ਜਾਵੇ ਕਿ ਚਲੋ ਤੁਸੀਂ ਇਹ ਡਿਪਾਰਟਮੈਂਟ ਛੱਡ ਦਿਓ, ਕਿਸੇ ਹੋਰ ਡਿਪਾਰਟਮੈਂਟ ਚੱਲ ਜਿਓ।
ਹੂੰ
ਅਕਸਰ ਇਹਨਾਂ ਨਾਲ ਇੱਦਾਂ ਹੁੰਦੀ ਰਹੀ ਆ, ਪਤਾ ਨਹੀਂ ਤਾਂ ਇਹਨਾਂ ਦੀ ਇਮਾਨਦਾਰੀ ਕਰਕੇ ਹੁੰਦੀ ਰਹੀ ਹੈ ਅਤੇ ਪਤਾ ਨਹੀਂ ਫਿਰ ਲੱਗਦਾ ਕਿ ਸਰਕਾਰਾਂ 'ਤੇ ਵੀ ਥੋੜ੍ਹਾ ਹੱਥ ਤੰਗ ਜਿਹਾ ਹੋ ਜਾਂਦਾ ਹੈ।
ਹੂੰ ਹੂੰ ਨਹੀਂ, ਜਦੋਂ ਸਰਕਾਰ ਆਈ ਆ 92 ਸੀਟਾਂ ਜਿੱਤ ਕੇ ਆਏ ਆ, ਆਉਂਦੇ ਇਹਨਾਂ ਨੂੰ ਮਾਈਨਿੰਗ ਦਾ ਵਿਭਾਗ ਦੇ ਦਿੱਤਾ ਗਿਆ।
ਜੀ
ਹਾਂ, ਤੇ ਫਿਰ ਉਹ ਤੋਂ ਬਾਅਦ ਵਾਪਸ ਵੀ ਲਿਆ ਗਿਆ, ਤੇ ਕਿਉਂਕਿ ਮਾਈਨਿੰਗ ਦਾ ਮੁੱਦਾ ਜਿਹੜਾ ਆ ਉਸ ਵੇਲੇ ਬਹੁਤ ਛਾਇਆ ਹੋਇਆ ਸੀ ਕਿ ਜਿਹੜੀ ਨਜਾਇਜ਼ ਮਾਈਨਿੰਗ ਆ ਹੋ ਰਹੀ ਆ, ਪਰ ਹੁਣ ਉਹਦੇ ਬਾਰੇ ਵੀ ਗੱਲਬਾਤ ਜਿਹੜੀ ਹੈ ਕੀਤੀ ਨਹੀਂ ਜਾਂਦੀ ਇੰਨੀ।
ਜੀ ਜੀ ਜੀ। ਜੇ ਆਪਾਂ ਇਹਨਾਂ ਦੇ ਵਿਭਾਗਾਂ ਦੀ ਗੱਲ ਕਰੀਏ, ਇਹ ਤੋਂ ਪਹਿਲਾਂ ਕਿ ਆਪਾਂ ਗੱਲ ਕਰੀਏ ਵੀ ਟੈਕਸੇਸ਼ਨ ਡਿਪਾਰਟਮੈਂਟ ਦੇ ਉੱਪਰ ਇਹਨਾਂ ਨੂੰ ਕਿਉਂ ਲਗਾਇਆ ਹੋਇਆ, ਵਿੱਤ ਕਮਿਸ਼ਨ ਕਿਉਂ ਲਗਾਇਆ, ਉਹ ਵੀ ਆਪਾਂ ਗੱਲ ਕਰਾਂਗੇ।
ਹੂੰ ਹੂੰ ਹੂੰ
ਅਤੇ ਫਿਰ ਪੰਜਾਬ ਦੇ ਵਿੱਚ ਟੈਕਸ ਚੋਰੀ ਵਗੈਰਾ ਜਿਹੜੀ ਹੁੰਦੀ ਆ, ਹੁੰਦੀ ਹੋਏਗੀ ਤਾਂ ਹੀ ਤਾਂ ਇਸ ਬੰਦੇ ਨੂੰ ਲੈ ਕੇ ਆਏ ਜਾਂ ਨਹੀਂ ਤਾਂ ਜੋ ਚੱਲਦਾ ਸੀ ਚੱਲੀ ਜਾਣਾ ਸੀਗਾ।
ਹੂੰ ਹੂੰ
ਅਤੇ ਇਹਨਾਂ ਨੂੰ ਕਿਹੜੇ ਕਿਹੜੇ ਵਿਭਾਗ ਮਿਲੇ ਉੱਤੇ ਆਪਾਂ ਗੱਲ ਕਰ ਲੈਂਦੇ। ਜਿੱਦਾਂ ਤੁਸੀਂ ਸਿੱਖਿਆ ਦਾ ਖੇਤਰ ਦਾ ਕਿਹਾ, ਕੋਈ ਸ਼ੱਕ ਨਹੀਂ ਕਿ ਉਹਨਾਂ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਕਾਫੀ ਪੁਲਾਂਘਾਂ ਪੁੱਟੀਆਂ, ਪਰ ਵਿਰੋਧ ਵੀ ਬਹੁਤ ਹੁੰਦਾ ਰਿਹਾ, ਕਿਉਂਕਿ ਜੇ ਸਕੂਲ ਕੋਈ 8 ਵਜੇ ਖੁੱਲ੍ਹਣਾ ਸੀ, 7:30 ਵਜੇ ਜਨਾਬ ਹੁਣੀ ਜਾ ਕੇ ਬਹਿ ਜਾਂਦੇ ਸੀਗੇ ਉੱਥੇ।
ਹੂੰ ਹੂੰ
ਅਤੇ ਉਹਨਾਂ ਫਿਰ ਜਿਹੜੀ ਬਿਊਰੋਕਰੇਸੀ ਆ ਸ਼ਾਇਦ ਉਹ ਉਹਨਾਂ ਨੂੰ ਵੀ ਐਂ ਲੱਗਿਆ ਵੀ ਬਾਹਲੇ ਹੱਥ ਤੰਗ ਜਿਹਾ ਕਰ ਦਿੱਤੇ ਆ ਬੰਦੇ ਨੇ, ਵੀ ਇਹਨੂੰ ਕਿਸੇ ਹੋਰ ਡਿਪਾਰਟਮੈਂਟ 'ਚ ਭੇਜੋ। ਉਹ ਫਿਰ ਆਪਣਾ ਜਿਹੜਾ ਅਸਰ ਰਸੂਖ ਆ ਉਹ ਪੋਲੀਟੀਕਲ ਬੰਦਿਆਂ ਦੇ ਨਾਲ ਪਹਿਲਾਂ ਹੀ ਇਹਨਾਂ ਦੀ ਗੰਢ ਧੁੱਪ ਹੁੰਦੀ ਆ। ਸਾਰਾ ਜੋ ਵੀ ਇਹ ਘਾਲਾ ਮਾਲਾ ਚੱਲਦਾ ਆ, ਬਿਊਰੋਕਰੇਸੀ ਪਲੱਸ ਪੋਲੀਟੀਕਲ ਤਾਣਾ ਬਾਣਾ ਮਿਲ ਕੇ ਹੀ ਚੱਲਦਾ ਆ, ਅਦਰਵਾਈਜ਼ ਇਹ ਕੁਛ ਨਹੀਂ ਹੋ ਸਕਦਾ ਜੋ ਵੀ ਟੈਕਸ ਤੋਂ ਵੀ ਚੋਰੀ ਹੁੰਦਾ ਆ।
ਹੂੰ ਹੂੰ ਜੀ। ਹੂੰ
ਇਹ ਨਹਿਰੀ ਵਿਭਾਗ ਦੇ ਵਿੱਚ ਵੀ ਰਹੇ ਆ।
ਹੂੰ
ਅੱਜ ਦੀ ਜੇ ਸਰਕਾਰ ਜੇ ਤੇ ਮਾੜੀ ਮੋਟੀ ਗੱਲ ਕਰਦੀ ਨੇ ਕਿ ਅਸੀਂ ਪਾਣੀ ਜ਼ਿਆਦਾ ਨਹੀਂ ਤਾਂ ਥੋੜ੍ਹਾ ਜਿਹਾ ਪਹੁੰਚਾਇਆ ਆ, ਵੀ ਇਹਦੇ ਪਿੱਛੇ ਵੀ ਤਾਂ ਇਸ ਬੰਦੇ ਦੇ ਹੱਥ ਆ, ਜਿੰਨਾ ਕੁ ਪਹੁੰਚਿਆ।
ਹੂੰ
ਜੇ ਤੁਸੀਂ ਸ਼ਾਇਦ ਰੱਖਦੇ ਇਸ ਡਿਪਾਰਟਮੈਂਟ ਦੇ ਵਿੱਚ ਤਾਂ ਸ਼ਾਇਦ ਵਾਰੇ ਨਿਆਰੇ ਹੋਰ ਵੀ ਹੋ ਜਾਂਦੇ। ਤੇ ਤੁਹਾਨੂੰ ਮੈਂ ਯਾਦ ਹੈ ਦਵਾ ਦੇਵਾਂ, ਹੌਜਰੀ ਦੇ ਵਿੱਚ ਵੀ ਇੱਕ ਵਾਰ ਥੋੜ੍ਹੇ ਚਿਰ ਲਈ ਰਹੇ ਆ ਇਹ।
ਹੂੰ ਹੂੰ
ਇਹ ਮੇਰੇ ਖਿਆਲ ਆ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਸੀਗੇ ਮਰਹੂਮ, ਉਦੋਂ ਉਹਨਾਂ ਨੇ ਇਹਨਾਂ ਨੂੰ ਹੌਜ਼ਰੀ ਦੇ ਵਿੱਚ ਲਿਆਂਦਾ ਸੀਗਾ ਵੀ ਤੁਸੀਂ ਜਰਾ ਇਹਦੀ ਕਮਾਂਡ ਸੰਭਾਲੋ। ਲੇਕਿਨ ਮੈਨੂੰ ਲੱਗਦਾ ਕਿ ਉਹਨਾਂ ਨੇ ਕੁਝ ਦਿਨਾਂ ਵਿੱਚ ਇਹਨਾਂ ਨੂੰ ਕਹਿ ਦਿੱਤਾ ਸੀ ਕਿ ਇਹ ਛੱਡ ਕੇ ਕਿਤੇ ਹੋਰ ਚਲੇ ਜਾਓ।
ਹੂੰ
ਸੋ ਕਾਫੀ ਜਗ੍ਹਾ ਤੋਂ ਇਹ ਘੁੰਮ ਫਿਰ ਕੇ ਆਏ ਆ, ਸ਼ਾਇਦ ਇਹ ਨਹੀਂ ਘੁੰਮ ਫਿਰਦੇ, ਇਹਨਾਂ ਨੂੰ ਪੋਲੀਟੀਕਲੀ ਘੁਮਾ ਦਿੱਤਾ ਜਾਂਦਾ ਆ ਅਤੇ ਪਿੱਛੇ ਮੈਨੂੰ ਲੱਗਦਾ ਹੱਥ ਜਿਹੜੀ ਆ ਆਪਣੀ ਬਿਊਰੋਕਰੇਸੀ ਦਾ ਹੀ ਹੁੰਦਾ ਆ।
ਹੂੰ
ਅਤੇ ਕਹਿੰਦੇ ਵੀ ਬੰਦਾ ਰਿਜ਼ਲਟ ਓਰੀਐਂਟਡ ਹੈਗਾ ਆ, ਇਹ ਤਾਂ ਆਪਾਂ ਮੰਨ ਕੇ ਚੱਲਦੇ ਹਾਂ, ਕਿਉਂਕਿ ਇਮਾਨਦਾਰ ਵੀ ਆ ਤਾਂ ਰਿਜ਼ਲਟ ਤਾਂ ਫਿਰ ਆਉਣੇ ਆ।
ਜੀ ਬਿਲਕੁਲ।
ਜਿੱਥੇ ਕੰਮ ਕਰਨਾ ਚਾਹੇ ਇੱਕ ਦਿਨ ਕੰਮ ਕਰੋ ਚਾਹੇ 100 ਦਿਨ ਕੰਮ ਕਰੋ। ਅਤੇ ਇਹਦੀ ਇੱਕ ਮਿਸਾਲ ਜੇ ਤੁਹਾਨੂੰ ਯਾਦ ਹੋਵੇ, ਵੈਸੇ ਗੱਲ ਤਾਂ ਹਾਸੇ ਵਾਲੀ ਹੈ, ਤਾਂ ਇੱਕ ਵਾਰ ਕੋਈ ADC level ਦਾ ਬੰਦਾ ਜਲੰਧਰ ਇਹਨਾਂ ਨੂੰ ਕੋਈ ਗਿਫਟ ਦੇਣ ਚਲੇ ਗਿਆ, ਤਾਂ ਯਾਦ ਕਰਿਓ ਕਿ ਇਹਨਾਂ ਨੇ ਉਹਨਾਂ ਨੂੰ ਉੱਥੇ ਬੰਨ੍ਹ ਲਿਆ ਸੀਗਾ ਕਿ ਤੇਰਾ ਮਤਲਬ ਕੀ ਆ ਮੈਨੂੰ ਇਹ ਗਿਫਟ ਦੇਣ ਦਾ।
ਹੂੰ ਅੱਛਾ। ਹੂੰ
ਸੋ ਅਸਲ 'ਚ ਜੇ ਆਪਾਂ ਗੱਲ ਕਰੀਏ ਵੀ ਇਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਕਿਉਂ ਆਂਦਾ ਗਿਆ ਇਸ ਟੈਕਸੇਸ਼ਨ ਦੇ ਵਿੱਚ, ਦੇਖੋ ਸਰਕਾਰ ਜੇ ਆਪਾਂ ਕਹੀਏ ਕਿ ਹਰਪਾਲ ਚੀਮਾ ਹੋਣੀ ਕਿੱਥੋਂ ਬੇਬਸ ਹੋਏ ਬੈਠੇ ਆ, ਖਜ਼ਾਨੇ 'ਚ ਪੈਸੇ ਹੈ ਨਹੀਂ ਗੇ। ਸਰਕਾਰ ਜਦੋਂ ਆਈ ਸੀ ਤਾਂ ਇਹਨਾਂ ਨੂੰ ਲੱਗਦਾ ਸੀਗਾ ਕਿ ਅਸੀਂ ਮਾਈਨਿੰਗ ਦੇ ਵਿੱਚੋਂ ਕੰਟਰੋਲ ਕਰ ਲਾਂਗੇ, ਪੈਸਾ ਆ ਜਾਊਗਾ, ਬਿਜਲੀ ਦੇ ਵਿੱਚੋਂ ਵੀ ਕਿਸ ਤਰ੍ਹਾਂ ਕੋਈ ਨਾ ਕੋਈ ਕੱਢ ਲਾਂਗੇ, ਜਾਂ ਹੋਰ ਵੀ ਆਪਾਂ
ਹੂੰ ਹੂੰ ਹਾਂ ਵੀ ਅਸੀਂ ਪੁਲ ਜਿਹੜਾ ਆ ਬਣਾਉਣਾ, ਉਹ 'ਚੋਂ ਕਮਿਸ਼ਨ ਦੇਣਾ ਨਹੀਂ, ਉਹ 'ਚੋਂ ਸਾਨੂੰ ਪੈਸੇ ਬਚਣੇ ਬਹੁਤ।
ਹਾਂ ਜਾਂ ਜਿਹੜੀ ਲੀਕਰ ਪਾਲਿਸੀ ਬਣਾਉਣੀ ਆ ਵੀ ਸ਼ਾਇਦ ਸਾਡੀ ਉਹ ਵੀ ਕਾਮਯਾਬ ਹੋ ਜਾਏਗੀ।
ਹੂੰ ਹੂੰ
ਲੇਕਿਨ ਉਹ ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ। ਕੋਸ਼ਿਸ਼ ਇਹਨਾਂ ਨੇ ਕੀਤੀ ਸੀ, ਧਰਿਆ ਧਰਾਇਆ ਰਹਿ ਗਿਆ।
ਹੂੰ
ਇਸ ਟਾਈਮ ਜੇ ਸਭ ਤੋਂ ਕਹਿ ਲਓ ਕਿ ਨਾ ਖੁਸ਼ ਬੰਦਾ ਹੋਊਗਾ ਕਿ ਜਿਹੜਾ ਕੰਮ ਕਰਨਾ ਚਾਹੁੰਦਾ ਆ ਲੇਕਿਨ ਉਹਦੇ ਹੱਥ ਬੇਬਸ ਹੋ ਜਾਂਦੇ ਆ, ਉਹ ਹੈਗੇ ਹਰਪਾਲ ਚੀਮਾ ਹੋਣੀ, ਕਿਉਂਕਿ ਖਜ਼ਾਨੇ 'ਚ ਪੈਸੇ ਹੈ ਨਹੀਂ, ਕੁਛ ਗੱਲ ਕਰ ਹੋ ਜਾਂਦੀ ਹੈ ਲੇਕਿਨ ਗਾਹਾਂ ਇੰਪਲੀਮੈਂਟੇਸ਼ਨ ਹੁੰਦੀ ਨਹੀਂ, ਫਿਰ ਨਮੋਸ਼ੀ ਹੁੰਦੀ ਆ। ਹੁਣ ਜੇ ਕ੍ਰਿਸ਼ਨ ਕੁਮਾਰ ਟੈਕਸ ਸਟੇਸ਼ਨ ਦੇ ਵਿੱਚ ਆ ਗਿਆ ਤਾਂ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਸੁੱਖ ਦਾ ਸਾਹ ਚੀਮੇ ਸਾਹਿਬ ਨੂੰ ਆਇਆ ਹੋਊਗਾ ਵੀ ਸ਼ਾਇਦ ਕੁਛ ਕੰਮ ਹੋ ਜਾਊਗਾ, ਕਿਉਂਕਿ ਜੇ ਇਹਨਾਂ ਨੇ ਕੰਮ ਕਰਤਾ ਤੇ ਚੀਮੇ ਦਾ ਵੀ ਇੱਕ ਅੱਧਾ ਮੈਡਲ ਲੱਗੇ ਹੀ ਜਾਣਾ ਆ।
ਬਿਲਕੁਲ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਨਾਂ ਨੂੰ ਅਗਰ ਆਪਾਂ ਕਹਿ ਦੋ ਕਿ ਇੱਥੇ ਲੈ ਕੇ ਆਂਦਾ ਆ ਪੰਜਾਬ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਇੱਕ ਸਵਾਲ ਇਹ ਪੈਦਾ ਦਲਜੀਤ ਜੀ ਹੁੰਦਾ ਕਿ ਇੱਕੋ ਹੀ ਬੰਦਾ ਬਸ ਰਹਿ ਗਿਆ ਜਿਹਨੂੰ ਬਾਰ-ਬਾਰ ਇੱਧਰ ਉੱਧਰ ਘੁਮਾਇਆ ਜਾਂਦਾ। ਹੋਰ ਬਿਊਰੋਕ੍ਰੇਸੀ ਦੇ ਵਿੱਚ ਜਿਹੜੇ ਅਫਸਰ ਨੇ ਉਹ ਕੀ ਕਰਦੇ ਪਏ ਨੇ? ਯਾਨੀ ਅਫਸਰਸ਼ਾਹੀ ਬਿਲਕੁਲ ਨਿਕੰਮੀ ਹੋ ਗਈ ਆ। ਇਹਦੇ ਵਿੱਚ ਆਪਾਂ ਗੱਲ ਕਹਿ ਸਕਦੇ ਹਾਂ ਕਿ ਅਫਸਰਸ਼ਾਹੀ ਜਿਹੜੀ ਆ ਅਕਸਰ ਕੰਪਲੇਂਟ ਕਰ ਦਿੰਦੀ ਹੈ, ਕਹਿੰਦੇ ਵੀ ਅਸੀਂ ਤਾਂ ਕੰਮ ਕਰਨਾ ਚਾਹੁੰਦੇ ਹਾਂ ਲੇਕਿਨ ਸਾਨੂੰ ਜਿਹੜੇ ਪੋਲੀਟੀਕਲ ਫੈਕਟਰ ਨੇ ਜਾਂ ਜਿਹੜੇ ਇਹ ਲੀਡਰਸ ਨੇ ਇਹ ਆ ਕੇ ਦਖਲਅੰਦਾਜ਼ੀ ਕਰਦੇ, ਸਾਡੇ ਕੋਲ ਕੰਮ ਨਹੀਂ ਹੁੰਦੇ। ਪਰ ਫਿਰ ਗੱਲ ਉਹਨਾਂ ਦੀ ਇੱਕ ਇਹ ਵੀ ਝੂਠੀ ਵੀ ਲੱਗਣ ਲੱਗ ਪੈਂਦੀ ਆ, ਪਰ ਇਹ ਬੰਦਾ ਕਿੱਦਾਂ ਕੰਮ ਕਰ ਜਾਂਦਾ ਹੈ? ਮੈਨੂੰ ਲੱਗਦਾ ਕਿ ਇਹ ਬੰਦਾ ਇੱਕ ਇਹੋ ਜਿਹਾ ਪਵਾਦ ਆ ਜਿਹੜਾ ਜਿੱਥੇ ਇਹਨਾਂ ਨੇ ਫਿੱਟ ਕੀਤਾ ਉੱਥੇ ਰਿਜ਼ਲਟ ਜ਼ਰੂਰ ਕੱਢ ਕੇ ਦਿੱਤੇ ਆ, ਇਸ ਕਰਕੇ ਇਹਨੂੰ ਇੱਥੇ ਲੈ ਕੇ ਆਂਦਾ ਆ। ਕਿਉਂ ਲੈ ਕੇ ਆਂਦਾ ਹੈ? ਕਿਉਂਕਿ ਪੰਜਾਬ ਗੌਰਮੈਂਟ ਨੂੰ ਇਸ ਟਾਈਮ ਆਪ ਸਰਕਾਰ ਨੂੰ ਪੈਸੇ ਦੀ ਲੋੜ ਆ, ਪੈਸੇ ਖਣੋਂ ਸਾਰੇ ਉਹ ਮਰਦੇ ਆ। ਹੁਣ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜਾ ਜੇ ਆਪਾਂ ਪੰਜਾਬ ਸੂਬੇ 'ਚ, ਕਿਉਂਕਿ NRI ਦਾ ਪੈਸਾ ਹੀ ਬਹੁਤ ਆਉਂਦਾ, ਖੈਰ ਸਾਰੇ ਇੰਡੀਆ 'ਚ ਆਉਂਦਾ ਲੇਕਿਨ NRI ਆਪਣੇ ਪੰਜਾਬ ਤੋਂ ਕਾਫੀ ਚਿਰ ਤੋਂ ਗਏ ਹੋਏ ਆ। ਅੱਧਾ ਪੰਜਾਬ ਦਾ ਸਿਸਟਮ ਤਾਂ ਮੇਰੇ ਖਿਆਲ ਖਾਸ ਕਰਕੇ ਜਿਹੜਾ ਤਿਉਹਾਰਾਂ ਵਾਲਾ ਦਿਨ ਹੁੰਦਾ ਆ, ਜਿਹੜਾ ਵੀ ਹੁਣ ਸਤੰਬਰ, ਅਕਤੂਬਰ, ਜਨਵਰੀ, ਫਰਵਰੀ ਤੱਕ ਚੱਲਣਾ ਆ, NRI ਦਾ ਪੈਸਾ ਜੇ ਉਹਦੇ ਵਿੱਚ ਨਾ ਆਵੇ ਤਾਂ ਮੈਨੂੰ ਲੱਗਦਾ ਸਾਰਾ ਕੁਝ ਉੱਤੇ ਫਿੱਕਾ ਪੈ ਜਾਣਾ। ਕੋਈ ਤਕੜੇ ਵਿਆਹ ਨਹੀਂ ਹੋਣੇ, ਸੁਨਿਆਰਿਆਂ ਨੇ ਮਰਨਾ ਆ, ਟੈਂਟ ਵਾਲਿਆਂ ਨੇ ਮਰਨਾ ਆ, ਕਰੋਕਰੀ ਵਾਲਿਆਂ ਨੇ ਮਰਨਾ ਆ, ਪਤਾ ਨਹੀਂ ਕਿੰਨੇ ਕਿੰਨਿਆਂ ਨੇ ਮਰਨਾ ਆ। ਇਹਦਾ ਮਤਲਬ ਇਹ ਆ ਕਿ ਆਪਾਂ ਮੰਨ ਕੇ ਚੱਲੀਏ ਕਿ ਜਿਹੜੀ ਪੰਜਾਬ ਸਟੇਟ ਆ ਇਹ ਕੰਪਲੀਟਲੀ ਕੰਜ਼ਿਊਮਰ ਸਟੇਟ ਆ। ਇੱਥੇ ਕੰਜ਼ੰਪਸ਼ਨ ਹਰ ਚੀਜ਼ ਦੀ ਜ਼ਿਆਦਾ ਹੁੰਦੀ ਆ। ਇੱਥੇ ਕਹਿ ਲਓ ਕਿ ਦਾਰੂ ਦੀ ਕੰਜ਼ੰਪਸ਼ਨ ਵੀ ਸਭ ਤੋਂ ਜ਼ਿਆਦਾ ਆ, ਅਤੇ ਇੱਥੇ ਜਿਹੜਾ ਆਪਾਂ ਐਸ਼ੋ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਵਰਤਦੇ ਹਾਂ ਉਹ ਵੀ ਬਹੁਤ ਜ਼ਿਆਦਾ। ਇਹਦੇ ਵਿੱਚ NRI ਪੈਸੇ ਦਾ ਬਹੁਤ ਵੱਡਾ ਫੈਕਟਰ ਆ। ਦੂਸਰਾ, ਪੰਜਾਬ ਦੇ ਵਿੱਚ ਆਪਾਂ ਇਹ ਵੀ ਮੰਨ ਕੇ ਚੱਲਦੇ ਹਾਂ ਕਿ ਕੰਜ਼ਿਊਮਰ ਸਟੇਟ ਹੋਣ ਦੇ ਬਾਵਜੂਦ ਵੀ ਟੈਕਸ ਦੀ ਲੀਕੇਜ ਇੰਨੀ ਜ਼ਿਆਦਾ ਹੈ, ਗੌਰਮੈਂਟ ਦੇ ਪੱਲੇ ਕੁਛ ਨਹੀਂ ਪੈਂਦਾ। ਹੁਣ ਜੇ ਆਪਾਂ ਗੱਲ ਕਰੀਏ ਸਾਡੇ ਕੋਲ, ਮੈਂ ਵੈਸੇ ਉਹ ਮੈਰਿਜ ਪੈਲੇਸ ਦਾ ਨਾਂ ਤਾਂ ਨਹੀਂ ਲੈਂਦਾ ਹੈਗਾ, ਸਮਝ ਜਾਣਗੇ ਸਾਨੂੰ ਦੇਖਣ ਵਾਲੇ ਸੁਣਨ ਵਾਲੇ ਸਮਝ ਜਾਣਗੇ। ਚੰਡੀਗੜ੍ਹ ਦੀ ਕਹਿੰਦੇ ਹਦੂਦ ਦੇ ਵਿੱਚ ਜੇ ਕੋਈ ਮੈਰਿਜ ਪੈਲੇਸ ਆਉਂਦਾ ਹੋਵੇ ਨਾ, ਮੈਂ ਉਹ ਮੈਰਿਜ ਪੈਲੇਸਾਂ ਦੀ ਗੱਲ ਕਰਨ ਲੱਗਾ ਹਾਂ ਜਿੱਥੇ ਸਾਡੇ ਲੀਡਰਾਂ ਦੇ ਕਾਕਿਆਂ ਦੇ ਵਿਆਹ ਸ਼ਿਆਹ ਹੁੰਦੇ ਆ ਜਾਂ ਕੋਈ ਤਕੜਾ ਬਿਜ਼ਨਸਮੈਨ ਉੱਥੇ ਵਿਆਹ ਕਰਦੇ, ਤਾਂ ਉਹ ਘੱਟ ਤੋਂ ਘੱਟ ਵੀ 15 ਕੁ ਲੱਖ ਲੈ ਲੈਂਦੇ ਆ ਜੀ ਉੱਥੇ ਵਿਆਹ ਕਰਾਉਣ ਦਾ। ਤੇ ਚੱਲਦਾ ਕੀ ਆ ਉਸ 15 ਲੱਖ ਦਾ ਜਿਹੜਾ ਤਾਂ ਆਪਾਂ ਕਹਿੰਦੇ ਵੀ ਇੰਡੀਆ ਡਿਜੀਟਲ ਹੋ ਗਿਆ, ਕਿੰਨਾ ਕੁ ਡਿਜੀਟਲ ਹੋ ਗਿਆ, ਇੱਥੇ ਆ ਕੇ ਉਹਦਾ ਸਾਹ ਨਿਕਲ ਜਾਂਦਾ। 5 ਲੱਖ ਦੀ ਟ੍ਰਾਂਜੈਕਸ਼ਨ ਤਾਂ ਡਿਜੀਟਲ ਹੁੰਦੀ ਹੈ, 10 ਕੁ ਲੱਖ
ਇਹ ਹਰ ਤਰ੍ਹਾਂ ਚੱਲਦਾ। ਹਾਂਜੀ।
ਤੇ ਜਿਹੜਾ 10 ਲੱਖ ਉੱਦਾਂ ਹੀ ਲੈਣ ਦੇਣ 'ਚ ਗਿਆ, ਇਹਦਾ ਮਤਲਬ ਉਹ ਪਹਿਲਾਂ ਵੀ ਕਾਲਾ ਧਨ ਸੀਗਾ, ਉਹ ਗਾਹਾਂ ਵੀ ਜਾ ਕੇ ਕਾਲਾ ਹੀ ਬਣਿਆ ਆ। ਤੇ ਇਹਦਾ ਮਤਲਬ ਗੌਰਮੈਂਟ ਨੂੰ 'ਚ ਟੈਕਸ ਕੀ ਮਿਲਿਆ? ਕੁਛ ਵੀ ਨਹੀਂ।
ਹੱਥ ਸ਼ਾਇਦ ਇਹਨਾਂ ਚੀਜ਼ਾਂ ਦੇ ਉੱਪਰ ਜਾਂ ਇਹਨਾਂ ਚੀਜ਼ਾਂ ਦੇ ਉੱਪਰ ਬੋਲਦਾ ਇਸ ਕਰਕੇ ਨਹੀਂ ਕਿਉਂਕਿ ਜਿਹੜੇ ਮੈਰਿਜ ਪੈਲਸ ਵਗੈਰਾ ਇਹ ਹੈਗੇ ਆ, ਇਹਦੇ ਵਿੱਚ ਬਿਊਰੋਕ੍ਰੇਸੀ ਆਪ ਵੀ ਜੁੜੀ ਹੋਈ ਆ ਤੇ ਸਾਡੀ ਪੋਲੀਟੀਕਲ ਲੀਡਰਸ਼ਿਪ ਵੀ ਆਪ ਜੁੜੀ ਹੋਈ ਆ।
ਨਹੀਂ, ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਉਹਨਾਂ ਵਿੱਚ ਵਿਆਹ ਵੀ ਤਾਂ ਇਹੀ ਲੀਡਰ ਜਾਂ ਬਿਊਰੋਕਰੇਟ ਹੀ ਕਰਾਉਂਦੇ ਆ, ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ
ਆਮ ਬੰਦਾ ਜਿਹੜਾ ਆ ਉਹ ਤਾਂ ਵਿਚਾਰਾ ਇੱਦਾਂ ਰਹਿ ਜਾਂਦਾ। ਪਰ ਇਹ ਜਿਹੜੀ ਚੱਲਦੀ ਇਕੱਲਾ ਇਹੀ ਨਹੀਂ, ਇਹ ਤਾਂ ਚਲੋ ਬਹੁਤ ਵੱਡੇ ਲੈਵਲ ਦੇ ਉੱਤੇ ਆ। ਛੋਟੇ ਲੈਵਲ 'ਤੇ ਆਪਾਂ ਸ਼ੁਰੂ ਕਰ ਦਿੰਦੇ ਹਾਂ ਕਿ ਜਿਹੜਾ ਬਿੱਲ ਆ ਜੀ ਆ ਕੱਚਾ ਆਹ ਬਣਾ ਦਿੰਦੇ ਹਾਂ, ਜੇ ਤਾਂ ਕੱਚਾ ਲੈਣਾ ਇੰਨੇ ਪੈਸੇ ਦੇ ਦਿਓ, ਜੇ ਪੱਕਾ ਦੇਣਾ ਤਾਂ ਆਹ ਆ ਜੀ, ਹੈ ਨਾ।
ਜੀ।
ਹਰ ਹਰ ਤਰ੍ਹਾਂ।
ਤੁਸੀਂ ਕਚਹਿਰੀਆਂ ਦੀ ਐਗਜ਼ਾਮਪਲ ਛੱਡ ਲਿਓ,
ਹਾਂਜੀ
ਜਿਹੜਾ ਆਪਾਂ ਇਹ ਮੈਰਿਜ ਪੈਲਸਾਂ ਦਾ ਆ ਜਾਂ ਕਚਹਿਰੀਆਂ ਦੇ ਵਿੱਚ ਧਾਂਦਲੀ ਹੁੰਦੀ ਆ ਵੀ ਅਸਟਾਮ ਤਾਂ ਚਲੋ ਜਿੰਨੇ ਦਾ ਬਣਨਾ ਬਣਨਾ ਆ, ਲੇਕਿਨ ਜਿਹੜਾ ਥੱਲੇ ਇੱਧਰ ਉੱਧਰ ਪੇਮੈਂਟਾਂ ਹੁੰਦੀਆਂ ਆ ਉਹਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂਗਾ।
ਜੀ।
ਇਹ ਜਿੰਨੀ ਜ਼ਿਆਦਾ ਜਿੱਥੇ ਜਿੱਥੇ ਤੇ ਵੀ ਬਲੈਕ ਮਨੀ ਬਣਦੀ ਆ, ਇਹਨੇ ਦਲਜੀਤ ਤੁਸੀਂ ਹੈਰਾਨ ਹੋਵੋਗੇ, ਸਾਰੀ ਜਾਂਦੀ ਪਤਾ ਕਿੱਥੇ ਆ? ਪੰਜਾਬ ਦੀ ਰੀਅਲ ਅਸਟੇਟ 'ਚ ਜਾਂਦੀ, ਔਰ ਉਹਦੇ ਵਿੱਚੋਂ ਗੌਰਮੈਂਟ ਨੂੰ ਕੀ ਮਿਲਦਾ?
ਹੂੰ
ਕੱਖ ਵੀ ਨਹੀਂ ਮਿਲਦਾ।
ਹੂੰ
ਜੇ ਇਹ ਮੰਨ ਕੇ ਜਿਹੜੇ ਆਪਣੇ ਅਰਥ ਸ਼ਾਸਤਰੀ ਉਹ ਕਹਿੰਦੇ ਆ ਵੀ ਸੂਬਾ ਸਰਕਾਰ ਨੂੰ ਜੇ ਕਿਤੇ ਹੋਰ ਨਹੀਂ ਵੀ ਇਨਕਮ ਹੁੰਦੀ ਨਾ, ਇਹ ਮਰ ਨਹੀਂ ਸਕਦੀ ਸੀਗੀ।
ਹੂੰ
ਜੇ ਤੁਹਾਡਾ ਟੈਕਸੇਸ਼ਨ ਜਿਹੜਾ ਵਿਭਾਗ ਹੈ ਨਾ, ਇਹ ਰਿਕਵਰੀ ਸਹੀ ਕਰ ਲੈਂਦਾ, ਤੇ ਪੰਜਾਬ ਜਿਹੜਾ ਸੂਬਾ ਆ ਇੱਥੋਂ ਹੀ ਮਾਰ ਖਾਂਦਾ ਪਿਆ ਆ
ਹੂੰ। ਆਹ ਰਜਿਸਟਰੀ ਕਰਾਉਣੀ ਆ ਅਤੇ ਮੰਨ ਲਓ ਕਿ 15 ਲੱਖ ਦੀ ਜ਼ਮੀਨ ਆ ਅਤੇ ਰਜਿਸਟਰੀ ਤੁਸੀਂ ਕਰਾਉਂਦੇ ਹੁੰਦੇ 10 ਲੱਖ ਦੇ ਵਿੱਚ, ਜਦ ਕਿ ਲੈਣ ਦੇਣ ਜਿਹੜਾ ਆ ਉਹ 15-16 ਲੱਖ ਜਾਂ 20 ਦਾ ਵੀ ਹੋਇਆ ਹੁੰਦਾ।
ਵੀ। ਤੇ ਹੁਣ ਤਾਂ ਜ਼ਮੀਨਾਂ ਕਰੋੜਾਂ ਦੀਆਂ ਆ, ਤੇ ਸਰਕਾਰ ਨੂੰ ਕੀ ਜਾਂਦਾ
ਹਾਂਜੀ, ਯਾਨੀ ਐਗਜ਼ਾਮਪਲ ਆ, ਹਾਂਜੀ ਐਗਜ਼ਾਮਪਲ ਆ ਵੀ ਯਾਨੀ ਜਿੰਨੀਆਂ ਆਪਾਂ ਦੱਸਦੇ ਹਾਂ ਅਤੇ ਉਹਦੇ ਨਾਲ ਉਹਦਾ ਟ੍ਰਾਂਜੈਕਸ਼ਨ ਜਿਹੜੀ ਆ ਉਹ ਤੋਂ ਕੋਹਾਂ ਦੂਰ ਦੀ ਹੁੰਦੀ ਆ।
ਜੀ।
ਚਲੋ ਖੈਰ, ਇਹ ਆਸ ਕਰਦੇ ਹਾਂ ਕਿ ਕ੍ਰਿਸ਼ਨ ਕੁਮਾਰ ਜੀ ਬਹੁਤ ਵਧੀਆ ਜਿਹੜਾ ਕੰਮ ਆ ਕਰਨਗੇ। ਅਤੇ ਅਗਲੀ ਆਪਾਂ ਖਬਰ ਵੱਲ, ਕਿਉਂਕਿ ਟਾਈਮ ਵੀ ਕਾਫੀ ਹੋ ਗਿਆ।
ਜੀ
ਅਤੇ ਬੀਬੀ ਜਗੀਰ ਕੌਰ ਫੇਰ ਇੱਕ ਵਾਰੀ ਸੁਰਖੀਆਂ ਦੇ ਵਿੱਚ ਆ। ਅਕਾਲ ਤਖਤ ਦੇ ਜਥੇਦਾਰ GianiRaghbirSingh ਹੁਣਾਂ ਨੇ ਕਿਹਾ ਆ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਵੋ, ਅਤੇ ਇਹਦੇ ਉੱਤੇ ਬੀਬੀ ਕਿਰਨਜੋਤ ਕੌਰ ਹੁਣਾਂ ਦਾ ਬਿਆਨ ਜਿਹੜਾ ਆ ਉਹ ਬਹੁਤ ਅਹਿਮੀਅਤ ਰੱਖਦਾ, ਜਿਹੜਾ ਉਹਨਾਂ ਨੇ ਬਿਆਨ ਦਿੱਤਾ।
ਜੀ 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 ਜੀ
ਉਹਨਾਂ ਨੇ ਕਿਹਾ ਵੀ ਖਾਲਸਾ ਪੰਥ ਅਕਾਲ ਤਖਤ 'ਤੇ ਜਿਹੜੇ ਵਿਦੇਸ਼ੀ ਧਾੜਵੀ ਆਉਂਦੇ ਹੁੰਦੇ ਸੀ ਅਤੇ ਉਹਨਾਂ ਨੂੰ ਨਜਿੱਠਣ ਦੇ ਲਈ ਇੱਥੇ ਇਕੱਠਾ ਹੁੰਦਾ ਹੁੰਦਾ ਸੀ। ਫਿਰ ਉਹ ਕਹਿੰਦੇ ਵੀ ਉਦੋਂ ਵੀ ਲੜਦੇ ਹੁੰਦੇ ਸੀ ਆਪਸ ਵਿੱਚ ਲੀਡਰ, ਪਰ ਕਦੀ ਆਪਣੇ ਜਿਹੜੇ ਆਪਸੀ ਮਤਭੇਦ ਆ ਉਹ ਅਕਾਲ ਤਖਤ 'ਤੇ ਨਹੀਂ ਲੈ ਕੇ ਆਏ, ਜਾਂ ਅਕਾਲ ਤਖਤ ਸਿਰਫ ਜਿਹੜੀਆਂ ਸਾਡੇ ਪੰਥ ਦੀਆਂ ਜਿਹੜੀਆਂ ਪ੍ਰੋਬਲਮ ਸੀ ਉਹਨਾਂ ਨੂੰ ਨਜਿੱਠਣ ਦੇ ਲਈ ਸੀ, ਵੀ ਅੱਜ ਕੱਲ੍ਹ ਤੁਸੀਂ ਜਿਹੜਾ ਆ ਇਹਨੂੰ ਨਿੱਜੀ ਤੌਰ ਦੇ ਉੱਤੇ ਲੈ ਕੇ ਆਉਂਦਾ।
ਜੀ
ਅਤੇ ਸਾਬਕਾ IAS officer ਅਤੇ ਸਿੱਖ ਸਕਾਲਰ ਹੈਗੇ ਗੁਰਤੇਜ ਸਿੰਘ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਆ। ਉਹ ਕਹਿੰਦੇ ਵੀ ਇਹ ਤਾਂ ਇੱਕ ਤਰ੍ਹਾਂ ਦੀ ਔਰਤਾਂ ਦੀ ਬੇਇੱਜ਼ਤੀ ਆ। ਜਦੋਂ ਸੱਤਾ ਦੇ ਵਿੱਚ ਸੀ ਬੀਬੀ ਜਗੀਰ ਕੌਰ, ਉਸ ਵੇਲੇ ਤਾਂ ਕੋਈ ਕਿਸੇ ਨੂੰ ਓਬਜੈਕਸ਼ਨ ਵੀ ਹੈ ਨਹੀਂ ਸੀ, ਅਤੇ 2018 ਦੇ ਵਿੱਚ ਆਹ ਬਰੀ ਹੋ ਜਾਂਦੇ ਆ ਜੇ ਇਸ ਕੇਸ ਦੇ ਸੰਬੰਧ ਦੇ ਵਿੱਚ ਇਹਨਾਂ ਨੂੰ ਸੱਦਿਆ ਜਾਂਦਾ ਜਾਂ ਰੋਮਾ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ।
ਜੀ ਜੀ ਜੀ।
ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਕਈ ਵਾਰ ਐਂ ਲੱਗਦਾ ਕਿ ਜਿਹੜੇ ਸਾਡਾ ਤਖਤ ਆ, ਸਿਰਮੌਰ ਤਖਤ ਆ, ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ ਤਾਂ ਫਿਰ ਸਾਡਾ ਪਹਿਲਾ ਧਿਆਨ ਤਾਂ ਅਕਾਲ ਤਖਤ ਸਾਹਿਬ ਦੇ ਉੱਪਰ ਹੀ ਆਉਂਦਾ ਆ।
ਜੀ।
ਅਕਾਲ ਤਖਤ ਸਾਹਿਬ ਦਾ ਜਿਹੜਾ ਆਪਣਾ ਕਹਿ ਲਓ ਕਿ ਰੁਤਬਾ ਆ, ਉਹਨੂੰ ਆਪਾਂ ਸ਼ਬਦੀ ਬਿਆਨ ਨਹੀਂ ਕਰ ਸਕਦੇ। ਉਹ ਤਾਂ ਜਿਹੜਾ ਵੱਡਾ ਰੁਤਬਾ ਹੈਗਾ ਉਹ ਪਹਿਲਾਂ ਵੀ ਸੀਗਾ ਅਤੇ ਹੁਣ ਵੀ ਹੈਗਾ ਆ। ਪਰ ਇਹ ਰੁਤਬੇ ਦੀ ਬੇਕਦਰੀ ਕਿਉਂ ਹੁੰਦੀ ਆ ਜਾਂ ਇਹਨੂੰ ਅਸੀਂ ਅਹਿਮੀਅਤ ਹੁਣ ਕਿਉਂ ਨਹੀਂ ਦਿੰਦੇ ਹੈਗੇ ਪਿਛਲੇ ਕਹਿ ਲਓ ਕਿ 8-10 ਸਾਲਾਂ ਤੋਂ, ਜਾਂ ਉੱਥੇ ਕੋਈ ਕਾਰਵਾਈ ਹੁੰਦੀ ਆ ਅਸੀਂ ਧਿਆਨ ਨਹੀਂ ਦਿੰਦੇ ਵੀ ਇੱਥੇ ਤਾਂ ਐਵੇਂ ਚੱਲਦਾ ਹੀ ਰਹਿੰਦਾ ਆ। ਰੁਤਬਾ ਅਕਾਲ ਤਖਤ ਸਾਹਿਬ ਦਾ ਉੱਥੇ ਹੀ ਪਿਆ, ਲੇਕਿਨ ਜਿਹੜੇ ਇਹਦੇ ਅੰਦਰ ਕੰਮ ਕਰਨ ਵਾਲੇ ਬੰਦੇ ਆ ਉਹ ਜਦੋਂ ਇੱਦਾਂ ਦੇ ਤਿੜਕਵੇਂ ਜਿਹੇ ਫੈਸਲੇ ਲੈਂਦੇ ਆ ਨਾ, ਬਿਨਾਂ ਸੋਚ ਤੋਂ ਜਾਂ ਬਿਨਾਂ ਦਿਮਾਗ ਤੋਂ ਜਾਂ ਪੂਰੀ ਕਹਿ ਲਓ ਕਿ ਪਬਲਿਕ ਡੋਮੇਨ ਦੇ ਵਿੱਚ ਗੱਲ ਰੱਖਣ ਤੋਂ ਬਗੈਰ ਹੀ ਬਸ ਚੱਕ ਕੇ ਇਹਨੂੰ ਨੋਟਿਸ ਪਾ ਦਿਓ ਜਾਂ ਚੱਕ ਕੇ ਇਹਨੂੰ ਨੋਟਿਸ ਪਾ ਦਿਓ, ਉਦੋਂ ਫਿਰ ਲੱਗਦਾ ਕਿ ਨਹੀਂ ਬਈ ਜਿਹੜੀ ਫਿਰ ਉਹ ਸ਼ਾਨੋ ਸ਼ੌਕਤ ਹੈ ਅਕਾਲ ਤਖਤ ਸਾਹਿਬ ਦੀ ਜਾਂ ਉੱਥੋਂ ਜਿਹੜਾ ਕੋਈ ਬਿਆਨ ਆਉਣਾ ਹੁੰਦਾ ਜਥੇਦਾਰ ਦਾ ਵੀ ਉਹਦੇ ਕੋਈ ਮਤਲਬ ਹੈ ਜਾਂ ਨਹੀਂ ਹੈ।
ਹੂੰ
ਇਹ ਇਸ ਵਾਰ ਵੀ ਜਿਹੜੀ ਤੁਸੀਂ ਹੁਣ ਗੱਲ ਕੀਤੀ ਆ, ਇਹ ਵੀ ਇਹਦੀ ਨਿਸ਼ਾਨਦੇਹੀ ਕਰਦੀ ਆ।
ਹੂੰ
ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ GianiRaghbirSingh ਹੋਣੀ ਆ, ਹੁਣ ਤੱਕ ਜੇ ਆਪਾਂ ਦੇਖੀਏ ਬੜਾ ਵਧੀਆ ਚੱਲ ਰਹੇ ਸੀਗੇ। ਇਹਨਾਂ ਦੇ ਜੋ ਵੀ ਉੱਪਰੋਂ ਨਿਰਦੇਸ਼ ਆਉਂਦੇ ਸੀਗੇ ਲੁਕਾਈ ਸੁਣਦੀ ਸੀਗੀ ਔਰ ਲੱਗਦਾ ਸੀਗਾ ਕਿ ਕੋਈ ਸਿਸਟਮ ਵਧੀਆ ਚੱਲ ਰਿਹਾ ਆ, ਪਰ ਇੱਥੇ ਕਰਕੇ ਤਰੇੜ ਪੈ ਗਿਆ। ਤੁਸੀਂ ਗੁਰਤੇਜ ਸਿੰਘ ਦੀ ਗੱਲ ਕੀਤੀ ਸੀ, ਇਸ ਮੁੱਦੇ ਦੇ ਉੱਪਰ ਸਭ ਤੋਂ ਪਹਿਲਾਂ ਵੈਸੇ ਗੁਰਤੇਜ ਸਿੰਘ ਹੁਣੀ ਬੋਲੇ ਸੀਗੇ।
ਹੂੰ ਹੂੰ
ਹੁਣ ਜਿਹੜੀ ਇਹ ਬੀਬੀ ਕਿਰਨਜੋਤ ਕੌਰ ਆ, ਪਹਿਲੀ ਗੱਲ ਤਾਂ ਮੈਂ ਦੱਸਦਾ ਕਿ ਮਾਸਟਰ ਤਾਰਾ ਸਿੰਘ ਦੇ ਪਰਿਵਾਰ ਦੇ ਵਿੱਚੋਂ ਆ ਇਹ।
ਜੀ।
ਦੂਸਰਾ ਇਹ SGPC ਦੇ ਕਈ ਵਾਰ ਜਨਰਲ ਸਕੱਤਰ ਵੀ ਰਹੇ ਆ। ਇਹਦਾ ਮਤਲਬ ਇਹਨਾਂ ਨੂੰ ਇਸ ਸੰਸਥਾ ਦੀ, ਇਸ ਤਖਤ ਦੀ ਸਮਝ ਵੀ ਬਹੁਤ ਆ।
ਹੂੰ
ਅਤੇ ਜੇ ਇਹਨਾਂ ਨੇ ਕੁਛ ਲਿਖ ਕੇ ਪਾਇਆ, ਉਹੀ ਕੋਈ ਫੁਰਨਾ ਨਹੀਂ ਦਿਮਾਗ 'ਚ ਆਇਆ, ਪਹਿਲਾਂ ਇਹਨਾਂ ਨੇ ਉਹਦੀ ਘੋਖ ਕੀਤੀ ਹੋਊਗੀ ਕਿ ਮੈਂ ਕੀ ਲਿਖ ਰਹੀ ਹਾਂ। ਔਰ ਇਹ ਹੁਣ ਦੇ ਮੌਜੂਦਾ ਮੈਂਬਰ ਵੀ ਆ।
ਜੀ।
ਸੋ ਇਹਨਾਂ ਨੇ ਕਹਿ ਲਓ ਕਿ ਜੇ ਆਪਾਂ ਕਹੀਏ ਨਾ ਵੀ ਐਕਸ ਹੈਂਡਲ ਦੇ ਉੱਪਰ ਇਹ ਚੀਜ਼ ਜਥੇਦਾਰ ਨੂੰ ਲਿਖੀ ਆ, ਪ੍ਰੋਪਰ ਸ਼ਬਦਾਂ ਦੇ ਵਿੱਚ ਲਿਖੀ ਆ, ਮੇਰੇ ਖਿਆਲ 8, 10, 12 ਲਾਈਨਾਂ ਬਣਦੀਆਂ ਆ। ਚਲੋ ਆਪਾਂ ਉਹ ਲਾਈਨਾਂ ਵਿੱਚ ਨਹੀਂ ਲੈ ਕੇ ਆਉਂਦੇ ਹੈਗੇ। ਪਹਿਲਾਂ ਆਪਾਂ ਇਹ ਗੱਲ ਕਰ ਲੈਂਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਨੋਟਿਸ ਕਿਸ ਚੀਜ਼ ਦਾ ਬੀਬੀ ਜਗੀਰ ਕੌਰ ਨੂੰ ਭੇਜਿਆ।
ਹੂੰ
ਦੋ ਉਹਨਾਂ ਨੇ ਉੱਪਰ ਦੋਸ਼ ਆਮਦ ਕੀਤੇ ਆ। ਆਖੇ ਜੀ ਰੋਮਾ ਦਾ ਜਿਹੜਾ ਤੁਸੀਂ ਕਤਲ ਕਰਦੇ ਹੋ ਉਹਦੇ ਉੱਪਰ ਦੱਸੋ, ਦੂਸਰਾ ਤੁਸੀਂ ਕੁੜੀ ਮਾਰਨ ਬਾਰੇ ਉੱਪਰ ਦੱਸੋ। ਇਹ ਕੁੜੀ ਮਾਰਨ ਵਾਲਾ ਜਿਹੜਾ ਮਸਲਾ ਸੀਗਾ ਇਹ ਤਾਂ ਬਹੁਤ ਪਹਿਲਾਂ ਖਤਮ ਹੋ ਗਿਆ, ਕਾਨੂੰਨੀ ਕਾਰਵਾਈ ਦੇ ਵਿੱਚ ਖਤਮ ਹੋ ਗਿਆ। ਜਿਹੜੀ ਚੀਜ਼ ਨਿੱਜੀ ਆ ਜਾਂ ਸਮਾਜਿਕ ਆ ਉਹਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਲਿਆਉਣਾ ਇਹ ਕੋਈ ਅਕਲਮੰਦੀ ਵਾਲੀ ਗੱਲ ਨਹੀਂ ਹੈਗੀ। ਉਹ ਅਦਾਲਤਾਂ ਉਹਨਾਂ ਨੂੰ ਨਜਿੱਠਦੀਆਂ ਹੁੰਦੀਆਂ।
ਹੂੰ
ਅਤੇ ਜਿਹੜੀ ਰੋਮਾ ਦੇ ਕਤਲ ਦੀ ਗੱਲ ਕੀਤੀ ਆ, ਇਹਦੇ ਉੱਪਰ ਹੁਣ ਬੀਬੀ ਜਿਹੜੀ ਕਿਰਨਜੀਤ ਕੌਰ ਸੀਗੀ ਉਹਨਾਂ ਨੇ ਬੜਾ ਵਿਸਤਾਰ ਦੇ ਵਿੱਚ ਕਿਹਾ। ਪਹਿਲਾਂ ਤਾਂ ਉਹਨਾਂ ਨੇ ਜਥੇਦਾਰ ਨੂੰ, ਮੈਂ ਵਿੱਚੋਂ ਵਿੱਚੋਂ ਸਾਰਾਂਸ਼ ਜਿਹਾ ਦੱਸ ਦਿੰਦਾ, ਉਹਨਾਂ ਨੇ ਜਥੇਦਾਰ ਨੂੰ ਇਹ ਕਿਹਾ ਵੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਜਦੋਂ ਵੀ ਕੋਈ ਨਿੱਜੀ ਮਸਲਾ ਕਿਸੇ ਦਾ ਕੌਮ ਦਾ ਪੈਂਦਾ ਹੈ ਜਾਂ ਕੌਮ ਦੇ ਨੁਮਾਇੰਦਿਆਂ ਦਾ ਪੈਂਦਾ ਜਾਂ ਕੋਈ ਲੜਾਈ ਚੜਾਈ ਹੋ ਜਾਂਦੀ ਹੈ, ਲੜਾਈ ਚੜਾਈ ਇਨ ਦਾ ਸੈਂਸ ਕਿ ਤੁਸੀਂ ਤੂੰ ਤੂੰ ਮੈਂ ਮੈਂ ਹੋ ਗਿਆ ਜਾਂ ਕਿਸੇ ਵਿਚਾਰਕ ਮਤਭੇਦ ਪੈ ਗਿਆ, ਤਾਂ ਉਸ ਵੇਲੇ ਉਹਦਾ ਨਿਪਟਾਰਾ ਇਸ ਤਖਤ 'ਤੇ ਜਾ ਕੇ ਨਹੀਂ ਹੁੰਦਾ ਹੈਗਾ।
ਹੂੰ
ਉਸ ਵੇਲੇ ਉਹ ਆਪਣਾ ਨਿਪਟਾਰਾ ਆਪ ਮੀਟਿੰਗ ਕਰਕੇ ਕਰਦੇ ਆ। ਨਹੀਂ ਉਹ ਕਿਸੇ ਦਾ ਵਿਸ਼ਵਾਸ ਬਣਦਾ ਤਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਜਾ ਕੇ ਆਪਣਾ ਨਤਮਸਤਕ ਹੋ ਕੇ ਭੁੱਲ ਬਖਸ਼ਾ ਲੈਂਦੇ ਆ।
ਹੂੰ
ਸਾਡੇ ਕੋਲ ਇਹੋ ਜਿਹੇ ਕਹਿੰਦੇ ਕੋਈ ਐਗਜ਼ਾਮਪਲ ਹੀ ਨਹੀਂ ਬਣਦੀ ਕਿ ਇੱਦਾਂ ਦੇ ਨਿਪਟਾਰੇ ਕਰਨ ਲਈ ਉਹ ਤੁਹਾਡੇ ਆ ਕੇ ਇੱਥੇ ਦਰ 'ਤੇ ਆਏ ਹੋਣ। ਦੂਸਰਾ, ਉਹਨਾਂ ਨੇ ਕਿਹਾ ਵੀ ਸਿੱਖ ਇਤਿਹਾਸ ਦੇ ਵਿੱਚ ਕਦੀ ਵੀ ਇੱਦਾਂ ਦਾ ਕਦੀ ਕੇਸ ਨਹੀਂ ਹੋਇਆ ਜਿਹਦੇ ਵਿੱਚ ਇਹ ਜਥੇਦਾਰ ਉਸ ਤਖਤ ਦਾ ਕਵੇ ਕਿ ਤੁਸੀਂ ਰੋਮਾਂ ਦੀ ਬੇਅਦਬੀ ਕੀਤੀ ਆ, ਕਿਉਂਕਿ ਉਹ ਉਹਦਾ ਇੱਕ ਨਿੱਜੀ ਸੁਭਾਅ ਹੋ ਸਕਦਾ ਕਿਸੇ ਬੰਦੇ ਦਾ ਵੀ ਤੁਸੀਂ ਉਹਦੇ ਬਾਰੇ ਤਲਬ ਹੋਵੋ ਸਾਡੇ ਕੋਲ।
ਜੀ,
ਵੀ ਜੇ ਪਹਿਲਾਂ ਇਸ ਤਰ੍ਹਾਂ ਦੀ ਕਦੀ ਘਟਨਾ ਨਹੀਂ ਹੋਈ ਹੈਗੀ, ਹੁਣ ਤੁਸੀਂ ਇਹ ਨਵੀਂ ਪ੍ਰਕਿਰਿਆ ਕਿਉਂ ਸ਼ੁਰੂ ਕਰਨ ਡਏ ਆ?
ਹੂੰ
ਸੋ ਇਹਦੇ ਉੱਪਰ ਵੀ ਉਹਨਾਂ ਨੇ ਸਵਾਲ ਕੀਤਾ। ਤੀਸਰਾ, ਉਹਨਾਂ ਨੇ ਕਿਹਾ ਕਿ ਅਗਰ ਮੈਂ ਇਹ ਸਾਰਾ ਕੁਝ ਲਿਖ ਰਹੀ ਹਾਂ, ਇਹ ਇਸ ਕਰਕੇ ਲਿਖ ਰਹੀ ਹਾਂ ਕਿਉਂਕਿ ਅਕਾਲ ਤਖਤ ਸਾਹਿਬ ਆ ਜਿਹੜਾ ਸਾਡਾ ਤਖਤ ਆ, ਇੱਥੇ ਜਾਂ ਤਾਂ ਸਿਰਫ ਪੰਥਕ ਮੁੱਦੇ ਵਿਚਾਰੇ ਜਾਂਦੇ ਆ ਜਾਂ ਕੋਈ ਕੌਮੀ ਮਸਲਾ ਖੜ੍ਹ ਗਿਆ ਉਹ ਵਿਚਾਰ ਚਰਚਾ ਕਰਨੀ ਆ। ਔਰ ਮੈਂ ਜਿਹੜੇ ਸਾਨੂੰ ਦੇਖ ਰਹੇ ਸੁਣ ਰਹੇ, ਮੈਂ ਉਹਨਾਂ ਨੂੰ ਆਪਣਾ ਨਿੱਜੀ ਵੀ ਦੱਸਦਾ ਕਿ ਅਸਲ 'ਚ ਅਸੀਂ ਨਾ ਥੋੜ੍ਹੇ ਜਿਹੇ ਕਨਫਿਊਜ਼ ਹਾਂ ਇਹਦੇ ਵਿੱਚ। ਉਸ ਕਨਫਿਊਜ਼ਨ ਦੇ ਵਿੱਚ ਮੈਨੂੰ ਲੱਗਦਾ ਇਹ ਬਾਡੀ ਵੀ ਕਨਫਿਊਜ਼ ਹੋ ਜਾਂਦੀ ਆ। ਦੇਖੋ, ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋ, ਗੋਲਡਨ ਟੈਂਪਲ ਜਾਂਦੇ ਹੋ, ਜਿੱਥੇ ਪ੍ਰਕਾਸ਼ ਕੀਤਾ ਗਿਆ ਆ ਗੁਰੂ ਗ੍ਰੰਥ ਸਾਹਿਬ ਦਾ, ਉਹਨੂੰ ਆਪਾਂ ਗੁਰਦੁਆਰਾ ਮੰਨਦੇ ਹਾਂ।
ਹੂੰ ਜੀ।
ਅਸੀਂ ਨਤਮਸਤਕ ਉੱਥੇ ਹੋਣਾ ਆ। ਅਸੀਂ ਉੱਥੋਂ ਨਤਮਸਤਕ ਹੋ ਕੇ ਅਕਾਲ ਤਖਤ ਸਾਹਿਬ ਚਲ ਜਾਂਦੇ ਹਾਂ। ਉਹ ਵੱਖਰੀ ਗੱਲ ਹੈ ਕਿ ਚਲੋ ਉਹਨਾਂ ਨੇ ਉੱਥੇ ਬੀੜਾਂ ਰੱਖ ਦਿੱਤੀਆਂ ਆ, ਤੁਸੀਂ ਉੱਥੇ ਵੀ ਜਾ ਕੇ ਮੱਥੇ ਟੇਕੀ ਜਾਂਦੇ ਆ। ਹੋ ਸਕਦਾ ਕਿ ਕੁਛ ਲਿਖਾਈ ਕਵੇ ਕਿ ਨਹੀਂ ਮੈਂ ਥੋੜ੍ਹਾ ਜਿਹਾ ਵੱਖਰਾ ਬੋਲ ਲਿਆ, ਲੇਕਿਨ ਜੇ ਆਪਾਂ ਸਿੱਖ ਫਿਲਾਸਫੀ ਦੇ ਹਿਸਾਬ ਨਾਲ ਦੇਖੀਏ, ਆਪਾਂ ਸੰਵਿਧਾਨ ਨੂੰ ਇਹ ਤੋਂ ਪਰੇ ਰੱਖਦੇ ਹਾਂ, ਉਹ ਜਿਹੜਾ ਅਕਾਲ ਤਖਤ ਆ ਉਹ ਗੁਰਦੁਆਰਾ ਥੋੜ੍ਹੀ ਆ, ਉਹ ਤਖਤ ਆ।
ਹੂੰ
ਗੁਰਦੁਆਰੇ ਔਰ ਤਖਤ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਗੁਰਦੁਆਰੇ ਜਾ ਕੇ ਉੱਥੇ ਤੁਹਾਡੀ ਹੋਲੀ ਬੁੱਕ ਪਈ ਆ, ਤੁਹਾਡਾ ਗ੍ਰੰਥ ਪਿਆ, ਉੱਥੇ ਨਤਮਸਤਕ ਹੋਵੋ। ਤਖਤ ਦੇ ਉੱਪਰ ਆ ਕੇ ਨਤਮਸਤਕ ਥੋੜ੍ਹਾ ਹੋਣਾ, ਤਖਤ ਦੇ ਉੱਪਰ ਆ ਕੇ ਹੀ ਵਿਚਾਰਾਂ ਕਰਨੀਆਂ, ਔਰ ਉਹ ਵਿਚਾਰਾਂ ਉੱਥੇ ਹੋ ਨਹੀਂ ਰਹੀਆਂ, ਉੱਥੇ ਮੱਥੇ ਟਿਕਾ ਲਏ ਜਾਂਦੇ ਆ ਬਸ।
ਜਾਣੀ ਇੱਕ ਤਾਂ ਹਾਂਜੀ ਹਾਂ।
ਤੇ ਜਦੋਂ ਫਿਰ ਮੱਥੇ ਟਿਕਾ ਲਏ ਜਾਂਦੇ ਆ ਤੇ ਫਿਰ ਇਹਦੇ ਵਿੱਚ ਫਿਰ ਸਮੱਸਿਆ ਇਹੀ ਆਉਣੀ ਹੈ ਕਿ ਸਾਡੇ ਕੋਲ ਫਿਰ ਨਿਰਦੇਸ਼ ਵੀ ਗਲਤ ਹੋ ਜਾਂਦੇ ਆ। ਹੁਣ ਚਾਹੀਦਾ ਕੀ ਸੀਗਾ? ਚਾਹੀਦਾ ਤਾਂ ਇਹ ਸੀਗਾ ਕਿ ਜਿਹੜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ, ਪਹਿਲੀ ਗੱਲ ਤਾਂ ਮੈਂ ਵਿੱਚੋਂ ਇਹ ਵੀ ਦੱਸਦਾ ਕਿ ਗੱਲ ਇਹ ਸਹੀ ਆ, ਲੇਕਿਨ ਉਹਨਾਂ ਨੇ ਕਹਿ ਲਓ ਇਹ ਲੀਕ ਨਹੀਂ ਹੋਣ ਦਿੱਤੀ। ਇਹ ਜਦੋਂ ਨੋਟਿਸ ਬਾਹਰ ਨਿਕਲਿਆ ਆ, ਉਦੋਂ ਜਿਹੜੇ ਪੰਜ ਸਿੰਘ ਸਾਹਿਬਾਨ ਸੀਗੇ ਉਹ ਆਪਸ ਵਿੱਚ ਸਹਿਮਤ ਨਹੀਂ ਸੀਗੇ। ਉਹਨਾਂ ਦੇ ਵਿੱਚ ਇੱਕੜ ਦੁੱਕੜ ਇਹ ਜ਼ਰੂਰ ਕਹਿੰਦੇ ਸੀਗੇ ਕਿ ਨਹੀਂ, ਇਹ ਮਰਿਆਦਾ ਦੇ ਹਿਸਾਬ ਨਾਲ ਨਹੀਂ ਹੈ ਕਿ ਸਾਡੇ ਕੋਲ ਤਾਂ ਅਧਿਕਾਰ ਖੇਤਰ 'ਚ ਹੀ ਨਹੀਂ ਆਉਂਦਾ ਹੈਗਾ, ਲੇਕਿਨ ਇਹਨੂੰ ਪਾਸ ਔਨ ਕਰ ਦਿੱਤਾ ਗਿਆ। ਚਾਹੀਦਾ ਤਾਂ ਇਹ ਸੀਗਾ ਕਿ ਜਥੇਦਾਰ ਸਾਹਿਬ ਜਿਹੜਾ ਸ਼ਿਕਾਇਤ ਕਰਤਾ ਆ, ਸਭ ਤੋਂ ਪਹਿਲਾਂ ਤਾਂ ਉਹਨੂੰ ਤਾੜਨਾ ਕਰਦੇ ਵੀ ਤੇਰੀ ਸ਼ਿਕਾਇਤ ਸਾਡੇ ਕੋਲ ਤਾਂ ਆਉਣ ਬਣਦੀ ਨਹੀਂ ਹੈਗੀ।
ਹੂੰ
ਇਹ ਤਾਂ ਇੱਕ ਉਹਦਾ ਕਹਿ ਲਓ ਕਿ ਉਹਦਾ ਇੱਕ ਨਿੱਜੀ ਸੁਭਾਅ ਹੋ ਸਕਦਾ ਬੰਦੇ ਦਾ ਵੀ ਉਹਨੇ ਰੋਮਾਂ ਦਾ ਕਿਸ ਤਰ੍ਹਾਂ ਰੱਖਣਾ ਜਾਂ ਨਹੀਂ ਰੱਖਣਾ ਹੈਗਾ। ਦੂਸਰਾ ਤੁਸੀਂ ਉਹ ਕਤਲ ਦੀ ਗੱਲ ਕੀਤੀ ਆ, ਉਹਦਾ ਤਾਂ ਸੰਵਿਧਾਨਿਕ ਫੈਸਲਾ ਪਹਿਲਾਂ ਹੀ ਹੋ ਚੁੱਕਾ ਹੈ
ਦੂਜਾ ਹੈ ਕਿ ਇੰਨਾ ਚਿਰ ਸੱਤਾ ਧਿਰ ਦੇ ਵਿੱਚ ਰਹੇ ਆ, ਪਹਿਲਾਂ ਕੋਈ ਆਬਜੈਕਸ਼ਨ ਨਹੀਂ, ਇਹਦਾ ਮਤਲਬ ਜਿਹੜਾ ਵਿਰੋਧ ਕਰੂੰਗਾ ਉਹਨੂੰ ਆਪਾਂ ਕਿਸੇ ਤਰੀਕੇ ਦੇ ਨਾਲ ਜਿਹੜਾ ਗੇੜ ਦੇ ਵਿੱਚ ਲੈਣਾ ਆ।
ਜੀ।
ਚਲੋ ਖੈਰ, ਆਪਾਂ ਅਗਲੇ ਮੁੱਦੇ ਵੱਲ ਜਿਹੜਾ ਵਧੀਆ।
ਅਗਲੇ ਮੁੱਦੇ ਤੇ ਜਾਣ ਤੋਂ ਪਹਿਲਾਂ ਦਲਜੀਤ ਜੀ, ਫਿਰ ਇੱਕ ਸੁਨੇਹਾ ਨਾਲ ਇਹਦੇ ਹੋਰ ਆਪਾਂ ਅਟੈਚ ਕਰ ਦਿੰਦੇ ਹਾਂ, ਜੇ ਸਮਾਂ ਇੱਕ ਮਿੰਟ ਦਾ ਹੋਰ ਲੈ ਲਵਾਂ।
ਜੀ।
ਮੇਰੇ ਹਿਸਾਬ ਨਾਲ ਜਥੇਦਾਰ ਨਾ ਇਹ ਵਾਲੀ ਕਾਰਵਾਈ ਕਰਕੇ ਥੋੜ੍ਹਾ ਉਲਝਣ 'ਚ ਪੈ ਗਏ ਆ। ਇਹਨਾਂ ਨੂੰ ਥੋੜ੍ਹਾ ਬੈਕਫੁੱਟ 'ਤੇ ਨਹੀਂ, ਚੰਗਾ ਬੈਕਫੁੱਟ 'ਤੇ ਜਾਣਾ ਪਊਗਾ।
ਉਹ ਤਾਂ ਹੈ ਹੀ ਆ। ਹੂੰ
ਚੰਗੀ ਗੱਲ ਇਹ ਆ ਕਿ ਬੈਕਫੁੱਟ 'ਤੇ ਜਾ ਕੇ ਨਾਲੋਂ ਨਾਲ ਗੱਲ ਕਰਨ ਕਿ ਜਿਹੜੀ ਸਿੱਖ ਮਨੋਦਸ਼ਾ ਆ ਉਹ ਕਿਹੜੀਆਂ ਚੀਜ਼ਾਂ 'ਤੇ ਗੱਲਾਂ ਕਰਨ ਦੇ ਲਈ ਤਤਪਰ ਬੈਠੀ ਆ, ਕਿਹੜੇ ਮਸਲਿਆਂ ਦੇ ਉੱਪਰ ਉਹ ਕਹਿੰਦੇ ਆ ਵੀ ਜਾਂਚ ਕਰਵਾਓ।
ਹੂੰ
ਤਿੰਨ ਤਾਂ ਮਸਲੇ ਫਸੇ ਹੋਏ ਆ, ਨਾ ਉਹ ਅਕਾਲੀਆਂ 'ਚ ਸੋਲਵ ਹੋਏ, ਨਾ ਕਾਂਗਰਸ ਸੋਲਵ ਹੋਏ, ਅਤੇ ਆਪ ਵਾਲਿਆਂ ਨੇ ਵੈਸੇ ਹੱਥ ਖੜ੍ਹੇ ਕਰਤੇ।
ਹੂੰ
ਤੁਸੀਂ ਬੇਅਦਬੀ ਦੀ ਗੱਲ ਕਰੋ, ਉਹਦੀ ਜਾਂਚ ਕਰਾਓ ਕਿ ਕੌਣ ਉਹਦੇ ਦੋਸ਼ੀ ਸੀਗੇ।
ਹੂੰ
ਤੁਸੀਂ ਸਿੰਘਾਂ ਦੀ ਰਿਹਾਈ ਦੀ ਗੱਲ ਕਰੋ, ਪ੍ਰੋਪਰ ਕਰੋ। ਅਤੇ ਉਹ ਤੋਂ ਬਾਅਦ ਤੁਸੀਂ ਸੱਚਾ ਸੌਦਾ ਰਾਮ ਰਹੀਮ ਦੀ ਮਾਫੀ ਜਿਹੜੀ ਦਿੱਤੀ ਸੀਗੀ, ਤੁਸੀਂ ਦੋਸ਼ੀਆਂ ਨੂੰ ਫੜ ਕੇ ਕਿਉਂ ਨਹੀਂ ਲੈ ਕੇ ਆਉਂਦੇ ਹੈਗੇ ਇੱਥੇ?
ਉਹ ਵੀ ਇਸੇ ਤਰ੍ਹਾਂ ਹੀ ਹੋ ਗਈ।
ਤਲਬ ਕਿਉਂ ਨਹੀਂ ਕਰਦੇ?
ਜੀ।
ਤਨਖਾਹੀਆ ਕਰਾਰ ਦੇ ਦਿੱਤਾ, ਤਨਖਾਹੀਆ ਕਰਾਰ ਦੇ ਦਿੱਤਾ, ਲੋਕਾਂ ਨੂੰ ਭੁੱਲ ਗਿਆ ਹੁਣ।
ਹੂੰ
ਸੋ ਬਸ ਮਸਲਾ ਇੱਥੇ ਹੀ ਹੋਇਆ ਆ ਕਿ ਜਦੋਂ ਤੁਸੀਂ ਸਿੰਘ ਸਾਹਿਬਾਨ ਜਿਹੜੇ ਪੰਜ ਸਿੰਘ ਹੁੰਦੇ ਨਾ, ਜਦੋਂ ਤੁਸੀਂ ਉਹਨਾਂ ਦੀ ਨਹੀਂ ਸੁਣਦੇ ਹੈਗੇ, ਉਹਨਾਂ ਦਾ ਇੱਕ ਸਾਂਝਾ ਬਿਆਨ ਲੈ ਕੇ ਤੁਸੀਂ ਅੱਗੇ ਨਹੀਂ ਚੱਲਦੇ, ਫਿਰ ਜਦੋਂ ਮਨਮਰਜ਼ੀਆਂ ਕਰਦੇ ਹੋ ਤੇ ਫਿਰ ਉਸ ਤਖਤ ਦੀ ਕਹਿ ਲਓ ਕਿ ਬੇਕਦਰੀ ਹੁੰਦੀ ਹੈ।
ਹੂੰ ਜੀ ਬਿਲਕੁਲ। ਤੇ ਜਾਖੜ ਸਾਹਿਬ ਜਿਹੜੇ ਆ ਉਹ ਵੀ ਕਹਿੰਦੇ ਆ ਵੀ ਥੋੜ੍ਹਾ ਜਿਹਾ ਗੁੱਸੇ ਚੱਲ ਰਹੇ ਆ, ਤੇ ਭਾਜਪਾ ਦੇ ਨਾਲ JP Nadda ਉਹਨਾਂ ਦੇ ਨਾਲ ਵੀ ਮੀਟਿੰਗ ਹੋਈ ਆ, ਰੂਪਾਨੀ ਉਹਨਾਂ ਨਾਲ ਵੀ ਐਬਸੈਂਟ ਰਹੇ ਆ ਉਹ ਉਹਨਾਂ ਦੀ ਮੀਟਿੰਗ ਦੇ ਵਿੱਚ, ਜਿਹੜੇ ਕਿ ਪੰਜਾਬ ਦੇ ਇੰਚਾਰਜ ਆ।
ਜੀ ਬਿਲਕੁਲ।
ਕੀ ਸੋਚਦੇ ਹੋ ਕਿ ਰਾਸ ਨਹੀਂ ਆਈ ਭਾਜਪਾ ਉਹਨਾਂ ਨੂੰ, 2022 'ਚ ਛੱਡ ਗਏ ਸੀ ਜਾਖੜ ਸਾਹਿਬ?
ਹਾਂ ਦਲਜੀਤ ਜੀ, ਵੈਸੇ ਇਹ ਮੁੱਦਾ ਵੀ ਨਾ ਪੰਜਾਬ ਦੇ ਲਈ ਵੈਸੇ ਚੰਗਾ ਹੈ ਜੇ ਛੱਡ ਗਿਆ, ਮੈਂ ਇਹਨੂੰ ਮਾੜਾ ਨਹੀਂ ਕਹਾਂਗਾ।
ਹੂੰ
ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਆ ਇਹ ਆਪਣੇ ਕੋਲ ਸੁਨੀਲ ਜਾਖੜ ਜੀ। ਜਦੋਂ ਦੇ ਇਹਨਾਂ ਨੇ ਪ੍ਰਧਾਨਗੀ ਸੰਭਾਲੀ ਆ ਪੰਜਾਬ ਦੇ ਵਿੱਚ, ਪ੍ਰਦੇਸ਼ ਪ੍ਰਧਾਨਗੀ ਸੰਭਾਲੀ ਆ, ਜਿਹੜੇ BJP ਦੇ ਪੁਰਾਣੇ ਘੜਾਵਾਂ ਚੌਧਰੀ ਸੀਗੇ, ਉਹਨਾਂ ਨੇ ਇਹਨਾਂ ਦੇ ਲਈ ਕਹਿ ਲਓ ਕਿ ਖੱਡੇ ਪੁੱਟੇ ਆ।
ਹੂੰ
ਹੁਣ ਇਹਨਾਂ ਦੇ ਬਿਆਨਾਂ ਦੇ ਵਿੱਚ ਸਾਫ਼ ਇਹ ਝਲਕਦਾ ਕਿ ਜ਼ਿਆਦਾ ਮੈਂ ਇਹਨਾਂ ਦੇ ਨਾਲ ਜੁੜਿਆ ਆ, ਇਕੱਲਾ ਮੈਂ ਹੀ ਨਹੀਂ, ਜਿਹੜੇ ਅਸੀਂ ਬਾਹਰੋਂ ਇਹਨਾਂ ਦੇ ਵਿੱਚ ਆਏ ਸੀਗੇ, ਵੀ ਇਹਨਾਂ ਨੇ ਸਾਨੂੰ ਨਾ ਤਾਂ ਕੰਮ ਕਰਨ ਦਿੱਤਾ ਆ, ਬਸ ਕੋਈ ਨਾ ਕੋਈ ਬਸ ਖੱਜਲ ਖੁਆਰੀ ਕਰਾਈ ਜਾਂਦੇ ਆ।
ਜੀ।
ਸੋ ਇਹਦਾ ਮਤਲਬ ਜਿਹੜੇ ਪੁਰਾਣੇ BJP ਦੇ ਕਾਰਕੁਨ ਸੀਗੇ ਜਾਂ ਲੀਡਰ ਸੀਗੇ, ਉਹਨਾਂ ਤੋਂ ਇਹ ਬਿਲਕੁਲ ਨਾ ਖੁਸ਼ ਆ। JP Nadda ਦੇ ਨਾਲ ਇਹ ਮੁਲਾਕਾਤ ਕਰਕੇ ਆਏ ਆ ਕੱਲ੍ਹ ਹੀ।
ਹੂੰ ਹੂੰ
ਹੁਣ ਇੱਕ ਤਾਂ ਹਾਸੋਹੀਣੀ ਸਥਿਤੀ ਇਹ ਵੀ ਬਣੀ ਹੋਈ ਆ, ਵੱਡੇ ਅਖਬਾਰ ਨੇ ਵੈਸੇ ਇਹ ਲਿਖ ਵੀ ਦਿੱਤਾ, ਚਲੋ ਆਪਾਂ ਨਾਂ ਨਹੀਂ ਬੋਲਦੇ, ਕਿ ਉਹਨਾਂ ਨੇ ਪ੍ਰਦੇਸ਼ ਕਾਂਗਰਸ ਦਾ ਜਿਹੜਾ ਪ੍ਰਧਾਨ ਦਾ ਅਹੁਦਾ ਹੈ ਨਾ, ਉਹ ਤੋਂ ਅਸਤੀਫਾ ਦੇ ਦਿੱਤਾ।
ਜੀ। ਜੀ।
BJP ਦਾ ਜਿਹੜਾ ਕਹਿ ਲਓ ਕਿ ਹੈੱਡ ਆ, ਕੰਟਰੋਲ ਆ, ਉਹ ਕਹਿੰਦੇ ਵੀ ਨਹੀਂ, ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਤੇ ਜਦੋਂ ਜਾਖੜ ਸਾਹਿਬ ਨੂੰ ਪੁੱਛਦੇ ਆ ਇੱਧਰ ਉੱਧਰੋਂ ਕਰਕੇ, ਜਾਖੜ ਸਾਹਿਬ ਇੱਥੋਂ ਚੁੱਪ ਹੋ ਜਾਂਦੇ ਆ। ਹੁਣ ਇੱਥੋਂ ਕਿਆ ਰਾਸ ਲਾਈਏ, ਕਿਆ ਰਾਸ ਲਾਈ ਜਾਵੇ?
ਹੂੰ
ਜਦ ਬੰਦਾ ਨਾ ਖੁਸ਼ ਚੱਲ ਰਿਹਾ ਆ ਜਾਂ ਤੁਸੀਂ ਉਹਦੀ ਸੁਣ ਨਹੀਂ ਰਹੇ ਹੈਗੇ, ਤਾਂ ਇਹਦਾ ਮਤਲਬ ਇਹ ਹੈ ਕਿ ਉਹਨੇ ਵਰਬਲੀ ਹੁਣ ਨਹੀਂ, ਬਹੁਤ ਪਹਿਲਾਂ ਤੋਂ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਜਾਂ ਤਾਂ ਮੇਰਾ ਕੁਛ ਸੁਣ ਲਓ ਜੇ ਤੁਸੀਂ ਪ੍ਰੋਗਰੈਸ ਕਰਨੀ ਆ, ਕਿਉਂਕਿ BJP ਨੇ ਜ਼ੋਰ ਲਾ ਲਿਆ। ਜੇ ਆਪਾਂ ਪੰਜਾਬ ਨੂੰ ਵੀ ਛੱਡ ਦਈਏ, ਪੂਰੇ ਇੰਡੀਆ ਦੇ ਵਿੱਚ BJP ਜਦੋਂ ਤੱਕ ਆਲੇ ਦੁਆਲੇ ਭਾਈਵਾਲੀ ਨਹੀਂ ਨਾ ਕਰਦੀ, ਉਦੋਂ ਤੱਕ ਇਹਨਾਂ ਦਾ ਦਮਖਮ ਨਹੀਂ ਬਣਦਾ। ਪੰਜਾਬ ਦੇ ਵਿੱਚ ਵੀ BJP ਨੇ ਜ਼ੋਰ ਲਾ ਲਿਆ, 2-3 ਸੀਟਾਂ ਤੋਂ ਵੱਧ ਨਹੀਂ ਕਦੀ ਨਿਕਲਦੀਆਂ ਸੀਗੀਆਂ। ਇਸੇ ਕਰਕੇ ਅਕਾਲੀ ਨਾਲ ਜੁੜ ਕੇ ਇਹ ਚੱਲਦੇ ਸੀਗੇ ਤਾਂ ਗੱਲਬਾਤ ਬਣਦੀ ਸੀਗੀ।
ਜੀ।
ਇਹ ਸਾਰੇ ਪੁਆਇੰਟ ਜਾਖੜ ਸਾਹਿਬ ਨੇ ਤਿੰਨ ਹਿੱਸਿਆਂ 'ਚ ਵੰਡ ਕੇ ਇਹਨਾਂ ਨੂੰ ਦਿੱਤੇ ਔਰ ਤਿੰਨਾਂ ਦੇ ਉੱਪਰ ਕੋਈ ਨਿਸ਼ਾਨਦੇਹੀ ਨਹੀਂ ਹੋਈ। ਪਹਿਲਾਂ ਤਾਂ ਉਹਨਾਂ ਨੇ ਇਹ ਕਿਹਾ ਕਿ ਰਵਨੀਤ ਬਿੱਟੂ ਨੂੰ ਤੁਸੀਂ ਜੇ ਰਾਜ ਸਭਾ ਦੇ ਵਿੱਚ ਲੈ ਕੇ ਗਏ ਹੋ, ਤੁਹਾਨੂੰ ਬੰਦਾ ਇਹੀ ਬਸ ਲੱਭਿਆ ਸੀ?
ਹੂੰ ਅਸਲੀ ਤਾਂ ਆਹੀ ਕੱਸ ਗਿਆ ਨਾ।
ਠੀਕ ਹੈ ਜੀ।
ਹੂੰ
ਉਹ ਕਹਿੰਦੇ ਅਮਰਿੰਦਰ ਸਿੰਘ ਵੀ ਤਾਂ ਚੱਕਿਆ ਜਾ ਸਕਦਾ ਸੀਗਾ, ਹੋਰ ਵੀ ਚੱਕੇ ਜਾ ਸਕਦੇ, ਕਿੰਨੇ ਕੁ ਨਾਂ ਲੈ ਦਈਏ, ਤਾਂ ਇਹਦਾ ਮਤਲਬ ਇਹਨਾਂ ਨੂੰ ਵੀ ਤਾਂ ਗਾਹਾਂ ਚੱਕਿਆ ਹੀ ਜਾ ਸਕਦਾ ਸੀਗਾ।
ਜੀ,
ਉਹ ਕਹਿੰਦੇ ਆ ਵੀ ਜੇ ਤੁਸੀਂ ਉਹਨੂੰ ਰਾਜ ਸਭਾ 'ਚ ਲੈ ਕੇ ਗਏ ਹੋ ਨਾ, ਜਾਂ ਤੁਸੀਂ ਉੱਪਰ ਤੱਕ ਲੈ ਗਏ ਹੋ, ਕਿ ਉਹ ਪੱਗ ਬੰਨ੍ਹਦਾ, ਤੁਸੀਂ ਸਿੱਖ ਚਿਹਰੇ ਨੂੰ ਜਾਣ ਬੁੱਝ ਕੇ ਰੀਪ੍ਰਜ਼ੈਂਟ ਕਰਦੇ ਹੋ, ਇਹ ਸੋਚ ਕੇ ਕਿ ਸ਼ਾਇਦ ਅਸੀਂ ਇੱਦਾਂ ਬੰਦੇ ਇਕੱਠੇ ਕਰਕੇ ਕਿਤੇ CM of Punjab BJP ਦਾ ਬੰਦਾ ਬਣਾ ਦਾਂਗੇ, ਵੀ ਮੈਂ ਇਸ ਪਾਲਿਸੀ ਦੇ ਬਿਲਕੁਲ ਖਿਲਾਫ ਹਾਂ।
ਜੀ।
ਦੂਸਰਾ ਉਹਨਾਂ ਨੇ ਕਿਹਾ, ਇਤਰਾਜ਼ ਜ਼ਾਹਰ ਕੀਤਾ, ਕਹਿੰਦੇ ਵੀ ਮੈਂ ਤੁਹਾਨੂੰ ਬਾਰ-ਬਾਰ ਕਿਹਾ ਕਿ ਜੇ ਤੁਸੀਂ ਪੰਜਾਬ ਹਿਤੈਸ਼ੀ ਬਣਨਾ ਆ, ਤੁਸੀਂ ਪੰਜਾਬ ਨੂੰ ਵਿੱਤੀ ਪੈਕੇਜ ਕਿਉਂ ਨਹੀਂ ਦਿੰਦੇ? ਪੰਜਾਬ ਨੂੰ ਵਿੱਤੀ ਪੈਕੇਜ ਇਸ ਕਰਕੇ ਵੀ ਮਿਲਣਾ ਚਾਹੀਦਾ ਕਿ ਜੋ ਵੀ ਪਿੱਛੇ ਸਾਰਾ ਕੁਝ ਹੋਇਆ, 84 ਦਾ ਹੋਇਆ ਜਾਂ ਕੁਝ ਵੀ ਹੋਇਆ, ਪੰਜਾਬ ਦਾ ਬਹੁਤ ਸਰਮਾਇਆ ਉਹਦੇ ਵਿੱਚ ਲੁੱਟ ਗਿਆ, ਐਮਰਜੈਂਸੀ ਦੇ ਵਿੱਚ ਲੰਘ ਗਿਆ।
ਜੀ।
ਵੀ ਤੁਸੀਂ ਪੰਜਾਬ ਨੂੰ, ਜਦ ਮੈਂ ਕਹਿ ਰਿਹਾ ਤੁਹਾਡਾ ਪ੍ਰਦੇਸ਼ ਪ੍ਰਧਾਨ, ਤੁਸੀਂ ਮੇਰੇ 'ਤੇ ਗੌਰ ਕਿਉਂ ਨਹੀਂ ਕਰਦੇ ਹੈਗੇ? ਤੁਸੀਂ ਪੰਜਾਬ ਨੂੰ ਵਿੱਤੀ ਪੈਕੇਜ ਦਿਓ, ਪੰਜਾਬ ਦਾ ਹਰ ਚਾਰ ਦੇ ਵਿੱਚੋਂ ਤਿੰਨ ਚਿਹਰੇ ਖਿੜ ਜਾਣੇ ਆ। ਤੇ ਨਾਲ ਉਹਨਾਂ ਨੇ ਇੱਕ ਕੰਬੀਨੇਸ਼ਨ ਇਹ ਦੇ ਦਿੱਤਾ ਕਿ ਤੁਸੀਂ ਅਕਾਲੀ ਦਲ ਦੇ ਨਾਲ ਸਾਂਝ ਕਿਉਂ ਨਹੀਂ ਪਾਉਂਦੇ ਹੈਗੇ?
ਹੂੰ
ਅਕਾਲੀ ਦਲ ਦੇ ਨਾਲ ਸਾਂਝ ਪਾਓ, ਇਹ ਸਮੇਂ ਦੀ ਲੋੜ ਆ। ਇਹ ਨਾ ਸੋਚੋ ਕਿ ਅਕਾਲੀਆਂ ਨੂੰ ਤੁਹਾਡੀ ਲੋੜ ਆ, ਤੁਹਾਨੂੰ ਉਹਨਾਂ ਦੀ ਲੋੜ ਆ। ਤੁਸੀਂ ਸਾਂਝ ਪਾ ਲਓ, ਪੰਜਾਬ ਨੂੰ ਵਿੱਤੀ ਪੈਕੇਜ ਦੇ ਦਿਓ। ਤੇ ਆਹ ਜਿਹੜੀ ਤੁਸੀਂ ਸਿੱਖ ਚਿਹਰਿਆਂ ਦੀ ਰਾਜਨੀਤੀ ਕਰਦੇ ਆ, ਇਹ ਤੁਸੀਂ ਦੇਖ ਲੈਣਾ ਬੈਕਫੁੱਟ ਤੇ ਆਉਂਗੇ, ਪੰਜਾਬ ਨੇ ਕਬੂਲ ਨਹੀਂ ਕਰਨਾ, ਲੋਕ ਸਿਆਣੇ ਆ। ਇਹ ਤਿੰਨੇ ਗੱਲਾਂ ਦੇ ਉੱਪਰ BJP ਜਿਹੜੀ ਹਾਈ ਕਮਾਂਡ ਆ, ਉਹਨਾਂ ਨੇ ਕੋਈ ਮਤਲਬ ਕਿ ਪੈਰਵੀ ਨਹੀਂ ਕੀਤੀ ਹੈਗੀ। ਇਸ ਗੱਲੋਂ ਹੀ ਫਿਰ ਮੈਨੂੰ ਲੱਗਦਾ ਕਿ ਜਾਖੜ ਸਾਹਿਬ ਨੇ ਵਰਬਲੀ ਹੁਣ ਇਹ ਸੰਦੇਸ਼ ਦੇ ਦਿੱਤੇ ਆ ਕਿ ਭਾਈ ਮੈਨੂੰ ਜਾਣ ਦਿਓ, ਪਰ ਜਿਹੜੀ BJP ਆ, ਹਾਈ ਕਮਾਂਡ ਆ, ਅਸਲ 'ਚ ਮੇਰੇ ਖਿਆਲ ਉਹ ਦੁਚਿੱਤੀ 'ਚ ਫਸੀ ਹੋਈ ਆ ਵੀ ਸ਼ਾਇਦ ਉਹਨਾਂ ਨੂੰ ਇਹ ਸਮਝਾਉਣ ਲੱਗੀ ਹੋਈ ਆ ਕਿ ਪੰਜਾਬ ਦੀਆਂ ਪੰਚਾਇਤੀ ਚੋਣਾਂ ਲੰਘ ਲੈਣ ਦੇ ਜਾਖੜਾ, ਤੇ ਇੱਕ ਹਰਿਆਣੇ ਦੀਆਂ ਇਲੈਕਸ਼ਨਾਂ ਲੰਘ ਲੈਣ ਦੇ, ਫੇਰ ਆਪਾਂ ਪੈਰਵੀ ਕਰਕੇ ਦੇਖ ਲੈਂਦੇ ਹਾਂ।
ਫੇਰ ਦੇਖਦੇ ਹਾਂ ਵੀ ਕਿੱਦਾਂ ਹੁੰਦੀ ਆ। ਚਲੋ ਖੈਰ, ਇੱਥੇ ਭਾਜਪਾ ਦਾ ਜਿਹੜਾ ਇੱਕ ਚੱਲ ਰਿਹਾ ਵੀ ਜਿੱਦਾਂ ਧਾਰਾ 370 ਬੰਦ ਕਰ ਦਿੱਤੀ, GST ਦਾ ਮੁੱਦਾ ਜਿਹੜਾ ਕਾਫੀ ਮੁੱਦੇ ਲਈ ਚੱਲ ਰਿਹਾ।
ਜੀ ਜੀ
ਹੁਣ ਜਿਹੜਾ ਮੁੱਦਾ ਮੇਨ ਇਸ ਨਵੀਂ ਸਰਕਾਰ ਦੇ ਵਿੱਚ ਕਿ ਵਨ ਵੋਟ ਵਨ ਨੇਸ਼ਨ, ਤਿੰਨ ਬਿੱਲ ਲਿਆਉਂਦੀ, ਤਿੰਨ ਬਿੱਲ ਹੀ ਹੁੰਦੀ ਹੈ ਜਦੋਂ ਵਿਵਾਦਮਈ ਲਿਆਉਂਦੀ ਹੁੰਦੀ ਆ ਐਤਕੀ ਵੀ।
ਜੀ ਜੀ ਤਿੰਨ, ਫਿਰ ਤਿੰਨ ਕਾਣੇ ਵੀ ਨਿਕਲਦੇ ਆ
ਹਾਂਜੀ, ਤੇ ਤਿੰਨ ਬਿੱਲ ਲਿਆਂਦੇ ਆ, ਉਹਨਾਂ ਵਿੱਚੋਂ ਕਹਿੰਦੇ ਵੀ ਦੋ ਤਾਂ ਜਿਹੜੇ ਹੈਗੇ ਆ ਉਹ ਤਾਂ ਜਿਹੜੇ ਸੰਵਿਧਾਨ ਦੇ ਵਿੱਚ ਸੋਧ ਦੇ ਲਈ ਲਿਆਂਦੇ ਜਾਣੇ ਆ ਕਿ ਜਿਹੜੀਆਂ ਇਲੈਕਸ਼ਨਸ ਹੋਣੀਆਂ ਆ ਕਿ ਲੋਕ ਸਭਾ ਦੀ ਇਲੈਕਸ਼ਨ ਦੇ ਨਾਲ ਹੀ ਵਿਧਾਨ ਸਭਾ ਦੀਆਂ ਤੇ ਲੋਕਲ ਜਿਹੜੀ ਬਾਡੀਜ਼ ਆ, ਚਾਹੇ ਉਹ ਪੰਚਾਇਤ ਆ ਤੇ ਚਾਹੇ ਸ਼ਹਿਰੀ ਕੌਂਸਲ ਦੀਆਂ ਹੈਗੀਆਂ, ਤੇ ਉਹ ਇਕੱਠੀਆਂ ਕਰਵਾ ਲਈਆਂ ਜਾਣ।
ਜੀ। ਜੀ ਜੀ
ਤੇ ਇਹ ਬਿੱਲ ਕੀ ਤੁਹਾਨੂੰ ਲੱਗਦਾ ਵੀ ਕਿਸਾਨ ਮੁੱਦੇ ਵਾਂਗੂ ਇਹ ਵੀ ਕੋਈ ਖਾਸ ਹੀ ਉਚੇਚ ਮੰਗਦੇ ਆ?
ਵਨ ਨੇਸ਼ਨ ਵਨ ਇਲੈਕਸ਼ਨ, ਇੱਕ ਦੇਸ਼ ਇੱਕ ਚੋਣ। ਆਪਾਂ ਮੇਰੇ ਖਿਆਲ ਦਲਜੀਤ ਜੀ ਪਿਛਲੇ ਤੋਂ ਪਿਛਲੇ ਪ੍ਰੋਗਰਾਮ ਦੇ ਵਿੱਚ ਇਹਦੇ ਉੱਪਰ ਖੁੱਲ੍ਹ ਕੇ ਚਰਚਾ ਕੀਤੀ ਸੀ। ਆਪਾਂ ਨੂੰ ਦੇਖਣ ਸੁਣਨ ਵਾਲੇ ਉਹ ਪ੍ਰੋਗਰਾਮ ਦੇਖ ਸਕਦੇ ਆ ਪ੍ਰਾਈਮ ਟਾਈਮ ਦੇ ਉੱਪਰ।
ਜੀ।
ਤਿੰਨ ਬਿੱਲ ਇਕੱਠੇ ਹੀ ਪਾਉਣ ਲੱਗੇ ਆ, ਮੈਨੂੰ ਲੱਗਦਾ ਤਿੰਨ ਬਿੱਲ ਫੇਰ ਕਾਣੇ ਹੋ ਜਾਣੇ ਆ।
ਹੂੰ
ਇਹਨਾਂ ਨੇ ਸਿਆਪਾ ਹੀ ਪਾਉਣਾ ਹੈ, ਕਿਉਂਕਿ ਤੁਸੀਂ ਇਹਦੇ ਉੱਪਰ ਕੋਈ ਪਬਲਿਕ ਡੋਮੇਨ ਦੇ ਵਿੱਚ ਕੋਈ ਚਰਚਾ ਨਹੀਂ ਕਰਵਾਈ, ਨਾ ਵਿਧਾਨ ਸਭਾ ਦੇ ਵਿੱਚ ਕੋਈ ਕਿਸੇ ਦੀ ਆਪਣੇ ਕੋਲ ਰਾਏ ਲਈ ਆ, ਨਾ ਹੀ ਤੁਸੀਂ ਪਾਰਲੀਮੈਂਟ ਸਟਰਕਚਰ ਦੇ ਵਿੱਚ ਇਹਦੀ ਕੋਈ ਵਿਉਂਤ ਬਣਾਈ ਹੈ ਕਿ 2-4 ਦਿਨ ਦਾ ਸੈਸ਼ਨ ਹੀ ਸੱਦ ਲਓ। ਉਹ ਤੁਸੀਂ ਕੁਛ ਨਹੀਂ ਕੀਤਾ, ਬਸ ਲਿਆਉਣੇ ਆ, ਮਨ 'ਚ ਧਾਰ ਲਿਆ, ਅਸੀਂ ਲੈ ਕੇ ਆ ਗਏ ਆ। ਪਹਿਲੇ ਬਿੱਲ ਦੇ ਵਿੱਚ ਕੀ ਹੋਊਗਾ ਕਿ ਪਾਰਲੀਮੈਂਟ ਤੇ ਇੱਕ ਪਾਸੇ ਪਾਰਲੀਮੈਂਟ ਹੈ ਆਪਣੇ ਕੋਲ, ਇੱਕ ਪਾਸੇ ਵਿਧਾਨ ਸਭਾ ਸੂਬਿਆਂ ਦੀ।
ਜੀ
ਉਹ ਕਹਿੰਦੇ ਆ ਵੀ ਪਾਰਲੀਮੈਂਟ ਤੇ ਵਿਧਾਨ ਸਭਾ ਦੀ ਮਿਆਦ ਇੱਕੋ ਸਮੇਂ ਲਈ ਤੈਅ ਕਰ ਲੈਣੀ ਆ।
ਜੀ
ਠੀਕ ਹੈ ਜੀ, ਕਹਿਣਾ ਬੜਾ ਸੌਖਾ ਆ, ਕਰਨਾ ਬਹੁਤ ਔਖਾ ਹੈ, ਖਾਸ ਕਰਕੇ ਉਸ ਲੋਕਤੰਤਰ ਦੇਸ਼ ਦੇ ਵਿੱਚ ਜਿੱਥੇ ਇਹਨਾਂ ਕੋਲ ਇੱਕ ਸੂਬੇ ਦੇ ਵਿੱਚ ਤਿੰਨ ਤਿੰਨ ਪੜਾਵਾਂ ਦੇ ਵਿੱਚ ਵੋਟ ਹੁੰਦੀ ਆ ਤੇ ਡੇਢ ਡੇਢ ਮਹੀਨਾ ਲੱਗ ਜਾਂਦਾ ਹੈ, ਉੱਥੇ ਕਹਿੰਦੇ ਅਸੀਂ ਇਕੱਠਾ ਕਰ ਦਾਂਗੇ।
ਜੀ
ਦੂਸਰਾ, ਕਿਉਂਕਿ ਜਿਹੜੀਆਂ ਆਪਣੀਆਂ ਵਿਧਾਨ ਸਭਾ ਦੀਆਂ ਵੋਟਰ ਸੂਚੀਆਂ ਹੁੰਦੀਆਂ ਉਹ ਅਲੱਗ ਹੁੰਦੀਆਂ, ਪਾਰਲੀਮੈਂਟ ਦੀ ਅਲੱਗ ਹੁੰਦੀਆਂ। ਇਹ ਕਹਿੰਦੇ ਆ ਵੀ ਇਹਨਾਂ ਨੂੰ ਵੀ ਕੰਬਾਈਨ ਨਹੀਂ ਕਰਨਾ ਆਪਾਂ ਨੇ, ਲੇਕਿਨ 50-50% ਸਹਿਮਤੀ ਵੀ ਲੈਣੀ ਆ ਕਿ ਵਿਧਾਨ ਸਭਾ ਵਾਲਿਆਂ ਦੀ ਵੀ ਆਪਾਂ 50% ਸਹਿਮਤੀ ਲਵਾਂਗੇ ਤੇ ਉੱਧਰ ਪਾਰਲੀਮੈਂਟ ਵਾਲਿਆਂ ਦੀ ਵੀ ਸਹਿਮਤੀ ਲਵਾਂਗੇ। ਇਹ ਮੈਨੂੰ ਲੱਗਦਾ ਦਲਜੀਤ ਸ਼ਾਇਦ ਇਹਨਾਂ ਨੇ ਇਸ ਹਿਸਾਬ ਨਾਲ ਸੋਚ ਕੇ ਰੱਖ ਲਿਆ ਕਿ ਕਈ ਜਗ੍ਹਾ ਵਿਧਾਨ ਸਭਾ 'ਤੇ ਵੀ ਇਹਨਾਂ ਦੀ ਮੈਜੋਰਟੀ ਹੈਗੀ ਆ
ਜੀ। ਇਹ 50% ਜਿਹੜਾ, ਹਾਂਜੀ।
50%, ਪਰ ਇਹ ਇੰਨਾ ਸੌਖਾ ਨਹੀਂ ਹੈਗਾ, ਕਈ ਜਗ੍ਹਾ ਨਹੀਂ ਵੀ ਹੈਗੀ, ਉਹ ਤੁਹਾਡੇ ਨਾਲ ਕਿੱਦਾਂ ਤੁਰ ਲੈਣਗੇ।
ਹੂੰ
ਤੇ ਮੁੱਕਦੀ ਗੱਲ ਤਾਂ ਇਹ ਆ ਕਿ ਇਹ ਬਿੱਲ ਲਿਆਉਣ ਤੋਂ ਪਹਿਲਾਂ ਤੁਸੀਂ ਇਹ 'ਤੇ ਚਰਚਾ ਕਰੋ। ਜੇ ਲੋਕਤੰਤਰ ਦੇਸ਼ ਆ, ਤੁਸੀਂ ਇਹ ਕਿਉਂ ਸੋਚ ਲੈਂਦੇ ਆ ਕਿ ਸਾਡੇ ਦਿਮਾਗ ਵਿੱਚ ਆ ਗਿਆ ਤੇ ਅਸੀਂ ਘੜਾਮ ਉੱਥੇ ਪਾ ਦੇਣਾ ਆ?
ਜੀ
ਇਹਦਾ ਮਤਲਬ ਕੋਈ ਨਾ ਕੋਈ ਰਾਜਨੀਤਿਕ ਮੁਫਾਦ ਇਹਦੇ ਮਗਰ ਹੈਗਾ ਆ। ਜਿੱਦਾਂ ਮੈਂ ਲਾਸਟ ਅਖੀਰਲੇ ਪ੍ਰੋਗਰਾਮ ਦੇ ਵਿੱਚ ਇਹਦੇ ਮੁੱਦੇ ਦੇ ਉੱਪਰ ਚਰਚਾ 'ਚ ਕਿਹਾ ਸੀਗਾ, ਪ੍ਰੈਕਟੀਕਲੀ ਅਸਲ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਇਹ ਪੋਸੀਬਲ ਹੀ ਹੈ ਨਹੀਂਗਾ, ਇਹ ਫਾਰਮੂਲਾ ਫੇਲ ਹੋਣਾ ਆ। ਹਾਂ, ਜੇ ਤੁਸੀਂ ਰਾਜਨੀਤਿਕ ਮੁਫਾਦ ਲੈ ਕੇ ਹੀ ਚੱਲਣਾ ਆ, ਫਿਰ ਤੁਸੀਂ ਦੇਸ਼ ਦਾ ਘਾਣ ਕਰੀ ਜਾਓ ਅਤੇ ਸੰਵਿਧਾਨ ਦੀ ਆ ਵੀ ਘਾਣ ਕਰੀ ਜਾਓ। ਇੰਨੇ ਸਾਲਾਂ ਦਾ ਸੰਵਿਧਾਨ ਚੱਲਦਾ ਆਉਂਦਾ ਆ, ਉਹਦੇ ਵਿੱਚ ਉਹ ਸਟਰਕਚਰ ਬੜੀ ਵਧੀਆ ਢੰਗ ਨਾਲ ਚੱਲ ਰਹੀ ਆ। ਤੁਸੀਂ ਉਹ 'ਚੋਂ ਜ਼ਿਆਦਾ ਇਮਾਨਦਾਰੀ ਪਾ ਦਿਓ, ਜਿਹੜਾ ਚੋਣ ਕਮਿਸ਼ਨਰ ਹੈ ਉਹਨੂੰ ਜ਼ਿਆਦਾ ਰਾਈਟਸ ਦੇ ਦਿਓ, ਆਪ ਥੋੜ੍ਹੇ ਬੰਦੇ ਬਣ ਕੇ ਚੱਲੋ। ਆਹ ਨਵਾਂ ਜਿਹੜਾ ਹੁਣ ਅਫਲੂਹਾ ਜਿਹਾ ਵਿੱਚ ਸਿੱਟ ਦਿੱਤਾ ਆ, ਲੋਕੀ ਵੈਸੇ ਧਿਆਨ ਨਾਲ ਦੇਖ ਤਾਂ ਰਹੇ ਆ, ਪਰ ਸਮਝ ਵੀ ਰਹੇ ਆ ਕਿ ਇਹਦੇ ਵਿੱਚ ਕੋਈ ਰਾਜਨੀਤਿਕ ਮੁਫਾਦ ਹੀ ਆ।
ਜੀ। ਤੇ ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਇਹ ਜਿਹੜੇ ਬਿੱਲ ਆ ਕਿੰਨਾ ਕੁ ਇੰਟਰਸਟਿੰਗ ਬਣਾਉਂਦੇ ਆ, ਆਪਣਾ ਵੀ ਥੋੜ੍ਹਾ ਜਿਹਾ ਦਿਲ ਲੱਗਾ ਰਹੂਗਾ।
ਜੀ।
ਤੇ ਬਹੁਤ ਬਹੁਤ ਧੰਨਵਾਦ ਹਰਜੀਤ ਲਸਾੜਾ ਸਾਹਿਬ ਤੇ ਦੋਸਤੋ, ਤੁਸੀਂ ਦੇਖ ਰਹੇ ਸੀ INDOZ Prime ਤੇ ਟਾਈਮ ਵੀ ਲਗਭਗ ਸਮਾਪਤੀ ਦੇ ਵੱਲ ਹੀ ਆ।
ਜੀ।
ਤੇ ਤੁਹਾਨੂੰ ਕਿਹੋ ਜਿਹਾ ਲੱਗਾ ਪ੍ਰੋਗਰਾਮ, ਤੁਸੀਂ ਸੁਝਾਅ ਦੇ ਸਕਦੇ ਹੋ। ਤੁਸੀਂ ਇਹਦੇ ਵਿੱਚ ਕੋਈ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਹੋ, ਕਿਸੇ ਤਰ੍ਹਾਂ ਦਾ ਮੈਸੇਜ ਭੇਜਣਾ ਚਾਹੁੰਦੇ ਹੋ, ਤੁਸੀਂ ਭੇਜ ਸਕਦੇ ਹੋ। ਅਗਲੇ ਪ੍ਰੋਗਰਾਮ ਦੇ ਵਿੱਚ ਆਪਾਂ ਉਹਦੇ ਬਾਰੇ ਗੱਲਬਾਤ ਜਿਹੜੀ ਆ ਕਰ ਸਕਦੇ ਹਾਂ। ਇਸੇ ਤਰ੍ਹਾਂ ਜੁੜੇ ਰਹੋ INDOZ TV ਦੇ ਨਾਲ। INDOZ Prime ਦੇ ਵਿੱਚ ਚਰਚਾ ਕਰਾਂਗੇ ਪੋਲੀਟੀਕਲ, ਸੋਸ਼ਲੀ, ਤੇ ਆਪਣਾ ਖਿਆਲ ਰੱਖਿਓ। ਰੱਬ ਰਾਖਾ, ਸਤਿ ਸ੍ਰੀ ਅਕਾਲ।